ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਉੱਠੇ, ਠੰਡ ਦੇਖੋ ਕਿੰਨੀ, ਧੁੰਦ ਬਹੁਤ ਵਾ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਸਿਰ ਲਪੇਟ ਕੇ ਰੱਖਣਾ ਪੈਂਦਾ ਸੌ ਸ਼ਾਲ ਦੇ ਨਾਲ, ਠੰਡ ਬਹੁਤ ਜ਼ਿਆਦਾ ਆ। ਤੇ ਸਵੇਰੇ ਸਵੇਰੇ ਉੱਠੇ ਆ, ਟਾਈਮ ਹੋ ਗਿਆ ਅੱਠ ਵੱਜ ਗਏ। ਇੱਕ ਪਾਸੇ ਖੋਆ ਧਰ ਲਿਆ, ਇੱਕ ਪਾਸੇ ਸਾਗ ਧਰ ਲਿਆ, ਸਾਰੇ ਸਾਰੇ ਕੰਮ ਸ਼ੁਰੂ ਹੋ ਗਏ। ਕਿਉਂਕਿ ਐਵੇਂ ਹੁਣ ਉੱਠ ਫੇਰ ਧੁੰਦ ਵੀ ਬਾਹਲੀ ਹੋ ਜਾਂਦੀ ਹੈ ਸ਼ਾਮ ਦੇ ਅੰਦਰ, ਹੁਣ ਤਾਂ ਮਾੜੀ ਮੋਟੀ ਲਹਿ ਗਈ। ਤੇ ਇੱਕ ਪਾਸੇ ਆ ਦੇਖੋ ਖੋਆ ਧਰ ਲਿਆ, ਇੱਕ ਪਾਸੇ ਮੰਮੀ ਨੇ ਸਾਗ ਧਰ ਲਿਆ ਚੁੱਲ੍ਹੇ ਤੇ, ਆ ਪਾਥੀ ਤੇ ਖੋਆ ਧਰ ਲਿਆ। ਤੇ ਖੋਏ ਦਾ ਆਰਡਰ ਜਿਹੜਾ ਉਹ ਆ ਗਿਆ, ਉਹਨਾਂ ਦਸ ਕੁ ਵਜੇ ਨੂੰ ਖੋਆ ਚਾਹੀਦਾ ਵਾ ਤੇ ਜਦ ਨੂੰ ਨਿਕਲ ਜੂਗਾ। ਉਹਨਾਂ ਟਾਈਮ ਖੋਆ ਮੈਂ ਹਿਲਾਉਂਗੀ, ਫਿਰ ਟਾਈਮ ਮੰਮੀ ਸਾਗ ਕੋਲੇ ਆ ਤੇ ਫਿਰ ਮੰਮੀ ਨੇ ਆ ਜਾਣਾ ਇੱਧਰ। ਕਿੰਨੇ ਵਜੇ ਚਾਹੀਦਾ ਖੋਆ?
ਮੈਂ ਕਹਿੰਦੀ ਆ ਦਸ ਵਜੇ ਆਖਿਆ।
ਦਸ ਵਜੇ ਚਾਹੀਦਾ।
ਫੇਰ ਤਾਂ ਕੁਲਵਿੰਦਰ ਮਾਰ ਦੂ ਉਦੋਂ ਬਾਅਦ ਤਾਂ।
ਹੁਣ ਤਾਂ ਜਾਣਾ ਅੱਜ ਸਰਵਿਸ ਕਰਾਉਣ ਗੱਡੀ ਦੀ।
ਆ ਜੇ ਹੁਣ ਮੂਹਰੇ ਨੰਬਰ ਲੱਗੂ ਤਾਂ ਹੀ ਆ।
ਲੈ ਉਹ ਤਾਂ ਕੱਲ ਫੇਰ ਫੋਨ ਆਇਆ ਸੀ ਉਹਨਾਂ ਦਾ, ਤੈਨੂੰ ਦਵਾਈ ਦਵਾਉਣ ਵਾਸਤੇ ਕਿਆ ਪੁੱਛਿਆ ਤਾਂ ਹੀ ਫੋਨ ਕਰਕੇ ਕੱਲ ਵੀ।
ਫੇਰ ਤਾਂ ਚੱਲ ਜਾ। ਦਵਾਈ ਕੱਲ ਨੂੰ ਲਿਆਵਾਂਗੇ ਨਾ, ਛੋਟੀ ਭੈਣ ਜੀ ਨੂੰ ਨਾਲ ਲੈ ਕੇ ਜਾਵਾਂਗੇ। ਅੱਜ ਉਹਨਾਂ ਨੂੰ ਦਿੱਤਾ ਸੀ।
ਅੱਛਾ,
ਅੱਜ ਸੇਖੂਪੁਰੇ ਵਾਲਿਆਂ ਨੇ ਦੁਬਾਰਾ ਆਉਣਾ।
ਭੂਆ ਨੇ ਦਵਾਈ ਲੈ ਕੇ ਆਉਣੀ ਹੈ?
ਭੂਆ ਨੇ ਵੀ ਲੱਤ ਦਿਖਾਉਣੀ ਆ।
ਨਹੀਂ, ਲੱਤ ਬਹੁਤ ਦੁਖਦੀ ਆ ਭੂਆ ਦੀ ਤੇ ਮੰਮੀ ਦੀ, ਤੇ
ਅੱਜ ਭੈਣ ਜੀ ਕਹਿੰਦੀ ਸੀ ਵੀ ਫੇਰ ਸੇਖੂਪੁਰੇ ਵਾਲੇ ਦੁਬਾਰਾ ਆਉਣ।
ਦਵਾਈ ਲੈ ਲੈ ਕੇ ਸਾਰੇ ਪਾਸੇ ਹੰਭ ਗਏ। ਤੇ ਹੁਣ ਕਿਸੇ ਨੇ ਦੱਸਿਆ ਵੀ ਜਗਰਾਮੀ ਇੱਕ ਡਾਕਟਰ ਵਾ, ਵੀ ਉਦੋਂ ਆਰਾਮ ਆ ਜਾਂਦਾ ਵਾ, ਵੀ ਜਿਹਨਾਂ ਦੇ ਖੁੰਡੀ ਵੀ ਫੜੀ ਹੁੰਦੀ ਆ ਉਹ ਵੀ ਛੁੱਟ ਜਾਂਦੀ ਆ। ਤੇ ਉਹ ਤੋਂ ਲੈ ਕੇ ਦੇਖਣਗੇ ਦਵਾਈ ਹੁਣ ਇਹ ਵੀ ਆਰਾਮ ਆਉਂਦਾ ਕਿ ਨਹੀਂ ਆਉਂਦਾ। ਅੱਜ ਰੋਟੀ ਮੂਲੀ ਦੀ ਬਣਾ ਲੈਣੀ ਸੀ ਆਪਾਂ,
ਅੱਜ ਮੂਲੀ ਵਾਲੇ ਬਣਾ ਲਓ ਪਰਾਠੇ।
ਹਨਾ?
ਹੂੰ।
ਤਾਂ ਕੱਲ ਤਾਂ ਹੀ ਤਾਂ ਲੈ ਕੇ ਆਈ ਸੀ ਮੂਲੀਆਂ ਮੈਂ। ਕੁੜੀ ਮੰਗਣ ਆਏ ਆ,
ਹੋਰ ਪਾ ਦੇ ਭਾਈ।
ਕੀ ਪਾ ਦਈਏ ਭਾਈ ਤੁਹਾਨੂੰ?
ਦਾਣਾ ਫੱਕਾ ਦਿਓ ਤੰਦਰੁਸਤ।
ਆ ਲਓ ਆਂਟੀ। ਕਿੱਥੋਂ ਆਏ ਹੋ?
ਬਰਮੀ ਤੋਂ।
ਅੱਛਾ, ਉਹਨੇ ਸਰਵਿਸ ਕਰਾਉਣ ਜਾਣਾ ਨਹੀਂ ਅੱਜ ਭਾਬੀ? ਸਰਵਿਸ ਕਰਾਉਣ ਜਾਣਾ ਨਹੀਂ ਗੱਡੀ ਦੀ?
ਪੁੱਛਣਾ ਨਾ ਬਣਾ ਉਹਨਾਂ ਨੂੰ ਨੰਬਰ ਲੱਗੂਗਾ।
ਟਿਊਸ਼ਨ ਕਿੰਨੇ ਵਜੇ ਦੀ ਯੁਵਰਾਜ ਦੀ ਅੱਜ?
ਇੱਕ ਵਜੇ।
ਕੋਮਲ ਛੁੱਟੀਆਂ ਕਰਾ ਲੈਣੀਆਂ ਸੀ ਚਾਰ ਦਿਨ ਠੰਡ 'ਚ।
ਮੈਡਮ ਨੂੰ ਮੈਸੇਜ ਕਰ ਦੇਗਾ ਮੈਡਮ ਮੈਂ ਵੀ ਇੱਕ ਵਜੇ ਹੀ ਜਾਣਾ, ਇੱਕ ਵਜੇ ਮੈਂ ਵੀ ਮੈਂ ਵੀ ਇੱਕ ਵਜੇ ਜਾਣਾ।
ਉਹ ਠੰਡ ਬਹੁਤ ਆ।
ਹਾਂਜੀ, ਵੀਰਾ ਚੱਲਿਆ ਸਰਵਿਸ ਕਰਾਉਣ ਗੱਡੀ ਦੀ ਤੇ ਲੁਧਿਆਣੇ। ਮੰਮੀ ਹੁਣੇ ਖੋਏ ਕੋਲ ਬੈਠੀ ਆ, ਮਾਸੀ ਤੇ ਮੰਮੀ। ਮੈਂ ਹੁਣ ਨਹਾ ਧੋ ਕੇ ਆਈ ਆ। ਅੱਜ ਮੇਰੀ ਇੱਕ ਦੂਸਰੀ ਮਾਸੀ ਆਉਂਦੀ ਆ।
ਕੁਝ ਨਹੀਂ, ਮਦਦ ਕਰਾਓ ਮੇਰੀ।
ਹਾਂਜੀ, ਅੱਛਾ, ਤੂੰ ਮੇਰੇ ਕਿੰਨੀ ਹੈਲਪ ਕਰਾਉਣਾ?
ਹੋਰ ਮੈਂ ਇੰਨੀ ਤਾਂ ਹੈਲਪ ਕਰਾਉਣਾ ਤੁਹਾਡੀ।
ਕਾਹਦੀ ਕਰਾਉਣਾ? ਕਾਹਦੀ
ਜਦੋਂ ਤੁਸੀਂ ਵਲੌਗ ਬਣਾਉਂਦੇ ਹੋ, ਕੈਮਰਾ ਕੌਣ ਫੜਦਾ?
ਪਤਾ ਨਹੀਂ ਹੈਲਪ ਕਰਾਉਣਾ?
ਲੈ ਦੱਸੋ।
ਦੱਸ ਹਾਂ, ਦੱਸ ਸੁਣ ਮੇਰੇ। ਜਦੋਂ ਮੈਂ ਰੋਟੀ ਖਾਣ ਲੱਗਾ ਨਾ ਜੀ, ਜਦੋਂ ਮੈਂ ਰੋਟੀ ਨਹੀਂ ਨਹੀਂ ਉਹ ਦੱਸ ਜਾਂਦੀ ਫਿਰ ਕੀ ਆ?
ਉਹ ਨਹੀਂ, ਉਹ ਨਹੀਂ, ਕੁਝ ਨਹੀਂ, ਨਹੀਂ ਨਹੀਂ, ਮੈਂ ਨਹੀਂ।
ਜਦੋਂ ਮੈਂ ਰੋਟੀ ਖਾਣ ਲੱਗਾ ਨਾ, ਮੇਰੇ ਕੋਲ ਖੜ ਕੇ ਨਾ ਮੈਨੂੰ ਕਹਿ ਜਾਂਦਾ ਇੱਕ ਬੁਰਕੀ ਦੇ ਦੇ, ਥੋੜੀ ਜਿਹੀ ਇੰਨੀ ਸਬਜ਼ੀ ਦੇ ਦੇ, ਹਨਾ? ਉਹਦੇ ਮੇਰੀ ਹੈਲਪ ਕਰਾਉਣ ਆਉਣਾ ਤੂੰ।
ਉਹਦਾ ਫਿਰ ਮੈਂ ਤੁਹਾਡਾ ਮੈਂ ਤੁਹਾਡੇ ਭਵਿੱਖ ਬਾਰੇ ਸੋਚਦਾ ਵੀ ਤੁਸੀਂ ਮੋਟੇ ਹੋ ਜਾਓਗੇ, ਗੱਡੀ 'ਚ ਨਹੀਂ ਬੈਠ ਹੋਣਾ।
ਵੇਖ ਲਓ, ਗੱਲਾਂ ਸੁਣ ਲਓ ਇਹਦੀਆਂ। ਗੱਡੀ 'ਚ ਨਹੀਂ ਬੈਠ ਹੋਣਾ ਕਹਿੰਦਾ, ਜਹਾਜ਼ ਲੈ ਲਾਂਗੇ ਫਿਰ, ਫਿਰ ਜਹਾਜ਼ ਲੈ ਲਾਂਗੇ।
ਹੋਰ ਫਿਰ ਗੱਡੀ ਦਾ ਟਾਇਰ ਪੈਂਚਰ ਹੋ ਜਾਊਗਾ। ਲੈ ਓਹੋ, ਪੈਸਾ ਆ ਰਹੀ ਹੈ।
ਆਹੋ, ਇੱਕ ਮੇਰੀ ਦੂਸਰੀ ਮਾਸੀ ਆ ਰਹੀ ਹੈ, ਛੋਟੀ ਬਿਮਾਰੀ ਵਾਲੀ, ਇੱਕ ਸਾਡੀ ਵੱਡੀ ਮਾਸੀ ਆ ਬੈਠੇ ਨੇ।
ਸਾਗ ਬਣਾ ਰਹੇ ਨੇ, ਮੇਰੀ ਤਾਈ ਵੀ ਆ ਗਈ। ਐ ਮੁਝੇ ਮਹਿਫਲ ਲਾਈ ਹੋਈ ਹੈ, ਪੂਰੀ ਰੌਣਕ ਲਾਈ ਹੋਈ ਹੈ ਇਹਨਾਂ ਨੇ। ਲਾਤਾ ਕਬਰ। ਪਮਾਲੀ ਵਾਲੀ ਮਾਸੀ ਮੇਰੇ ਇੱਕ ਛੋਟੇ ਪਮਾਲੀ ਨੇ, ਪਮਾਲੀ ਮੇਰੀਆਂ ਦੋ ਮਾਸੀਆਂ ਨੇ, ਇੱਕ ਛੋਟੀ ਇੱਕ ਵੱਡੀ ਆ। ਤੇ ਛੋਟੇ ਵਾਲੀ ਮਾਸੀ ਅੱਜ ਮੈਨੂੰ ਮਿਲਣ ਆ ਰਹੀ ਆ, ਪਰ ਮੁੜ ਜਾਊਗੀ ਸ਼ਾਮ ਨੂੰ ਹੀ ਉਹ।
ਉਹ ਜੀ ਆ ਦੇਖੋ, ਆ ਦੇਖੋ, ਇੱਥੇ ਦੇਖੋ, ਇਹ ਭਰੰਡ ਲੁਕਿਆ ਹੋਇਆ।
ਕੀ ਕੀ ਹਲੇ?
ਇਹਦੇ ਹੇਠਾਂ ਬ- ਜਿਹੜਾ ਟਾਇਰ ਹੈ ਨਾ ਉਹਦੇ।
ਹਾਂ, ਇਹ ਠੰਡ ਕਰਕੇ ਆ, ਠੰਡ ਲੱਗਦੀ ਆ ਉਹਨੂੰ। ਠੰਡ ਕਰਕੇ ਲੁਕਣਾ ਹੀ ਇਹਨਾਂ ਨੇ ਵਿਚਾਰਿਆਂ ਨੇ, ਕੀ ਕਰਨਾ। ਤੂੰ ਕਿੱਧਰ ਚੱਲਿਆ ਮੋਟਰਸਾਈਕਲ ਲੈ ਕੇ ਹੁਣ?
ਮੈਂ ਆਟੋ ਕੱਢਣਾ ਇੱਧਰ,
ਹੁਣ ਆਟੋ ਇੱਧਰ ਕਰੇਗਾ?
ਹੁਣ ਗੱਡੀ ਨਹੀਂ ਕੱਢਣੀ।
ਬੜਾ ਔਖਾ ਹਨਾ ਇਹ ਇਹ ਕੰਮ ਔਖਾ ਹੋਣਾ।
ਹੋਰ ਜੋ
ਇਹ ਪਿੱਛੇ ਆਟੋ ਖੜਾ, ਪਹਿਲਾਂ ਹੁਣ ਇੱਧਰ ਨੂੰ ਸਾਈਡ ਤੇ ਕਰਨਾ ਪੈਣਾ, ਫਿਰ ਗੱਡੀ ਵੀ ਕੱਢਣਗੇ, ਫਿਰ ਆਟੋ ਨੂੰ ਇੱਧਰ ਇੱਕ ਪਾਸੇ ਕਰਨਗੇ ਹਨਾ ਹੁਣ।
ਹੈਲੋ, ਇਹ ਹੁਣ ਮੇਰਾ ਆੜੀ ਬਣ ਗਿਆ।
ਚਲ ਠੀਕ ਆ, ਵਧੀਆ ਬਣਾ ਲਾ।
ਬਸ ਹੁਣ ਮੇਰੇ ਦੰਦੀ ਨਾ ਵੱਢੇ।
ਰੋਟੀ ਨਾਲ ਖਵਾ ਲਿਆ ਕਰ ਇਹਨੂੰ, ਪਤਲਾ ਹੋ ਜਾਏਗਾ ਨਾਲ ਥੋੜਾ ਜਿਹਾ।
ਨਹੀਂ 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 ਨਹੀਂ, ਇਹ ਸਾਰੀ ਖਾ ਲੂਗਾ ਨਾ।
ਮੇਰੇ ਹੁਣ ਤਿੰਨ ਚਾਰ ਮਹੀਨੇ ਮੈਨੂੰ ਮੇਰਾ ਹੱਥ ਤੰਗ ਸੀ, ਇਸ ਕਰਕੇ ਮੈਨੂੰ ਔਖਾ ਹੋ ਗਿਆ, ਨਹੀਂ ਤੇ ਮੇਰੇ ਪੈਸੇ ਮੁੱਕਣੇ ਸੀ, ਮੇਰੇ ਕੋਲ ਬਚਣੇ ਸੀ।
ਪੈਸੇ ਤਾਂ ਵਾਧੂ ਸੀਗੇ ਅੱਜ, ਪੈਸੇ ਤਾਂ ਵਾਧੂ।
ਵਾਧੂ ਸੀਗੇ ਉਹ ਤਾਂ ਸੀਗੇ, ਨਹੀਂ ਤਾਂ ਮੇਰੇ ਕੋਲ ਹੁਣ ਆਉਂਦਾ, ਮੇਰੇ ਕੋਲ ਆਇਆ ਹੋਣਾ ਸੀ, ਪੂਰਾ ਬਚਣਾ ਸੀ ਮੇਰੇ ਕੋਲ।
ਹਾਂਜੀ, ਅੱਜ ਸਾਡੇ ਮਾਸੀ ਆਏ ਹੋਏ ਆ ਇੱਕ ਹੋਰ ਨਵੇਂ ਰਾਣੀ ਮਾਸੀ।
ਉਹ ਉਹਨੇ ਰਾਣੀ ਰਾਣੀ ਫੇਰ ਮੈਂ
ਬਾਹਰਲੇ ਮਾਸੀ।
ਬਿਮਾਰੀ ਵਾਲੀ ਮਾਸੀ ਕੈਨੇਡਾ ਚੋਂ ਆਈ ਆ ਇਹ ਹੁਣ, ਇਹ ਮਿਲਣ ਆਇਆ ਸਾਨੂੰ।
ਹੁਣ ਅਸੀਂ ਚਾਹ ਪੀ ਲਈ।
ਹਲ
ਚਾਹ ਪੀਂਦੀਆਂ ਨੇ ਹੁਣ ਮਾਸੀ ਹੁਣੀ।
ਤੁਹਾਡੀ
ਉਹ ਤਰੀਕੇ ਵਾਲੀ ਮਾਸੀ, ਪਮਾਲੀ ਵਾਲੀ ਮਾਸੀ।
ਮਾਸੀ ਮਾਸੀ।
ਇਹ ਸਾਰਿਆਂ ਤੋਂ ਵੱਡੇ ਨੇ, ਇਹ ਸਾਰਿਆਂ ਤੋਂ ਛੋਟੇ ਨੇ।
ਇਹ ਪਹਿਲਾਂ ਕੈਨੇਡਾ ਤੋਂ ਆਏ ਨੇ।
ਹਾਂ, ਇਹ ਸਭ ਤੋਂ ਵੱਡੇ ਮਾਸੀ ਆ, ਇਹ ਸਭ ਤੋਂ ਛੋਟੇ ਮਾਸੀ ਆ। ਕੱਪੜੇ ਦੋ ਜਣੇ ਦੇ ਹੋਏ ਪਿਆ ਤਾਂ ਆਪ ਜਗ੍ਹਾ ਨਹੀਂ ਹੈਗੀ, ਧੁੱਪ ਨਿਕਲਦੀ ਨਹੀਂ।
ਹੋਰ
ਇਹਦੇ ਇਹਨਾਂ ਦੀ ਯੋਧਾ ਵਾਲਿਆਂ ਦੇ
ਜਰਾਬਾਂ ਜਰੂਬਾਂ ਨਾ ਪਾਵੋ, ਜਰਾਬਾਂ ਤਾਂ ਮੰਜੇ ਤੇ ਪਾ ਦੇ ਸਾਰੀਆਂ, ਮੰਜੇ ਡਾ।
ਕੱਪੜਿਆਂ ਨੂੰ ਵੀ ਜਗ੍ਹਾ ਨਹੀਂ ਹੈਗੀ।
ਹਾਂਜੀ ਭੂਆ ਜੀ, ਜਰਾਬਾਂ ਪਾਓ ਤੇ ਮੰਜੇ ਤੇ ਹੀ ਪਾ ਦਿਓ, ਸੌਖੀਆਂ ਹੋ ਜਾਣਗੀਆਂ।
ਅੱਛਾ ਭੂਆ ਜੀ,
ਨਾਲੇ ਕੀ ਬਣਾਉਂਦੇ ਆ?
ਸਾਗ ਬਣਾਉਣੀ ਆ ਪੁੱਤ।
ਸਾਗ ਬਣਾਉਂਦੇ ਆ ਕਿ ਸਵੇਰੇ ਹੀ ਧਰਤਾ।
ਮੈਂ ਕਿਹਾ ਦੋ ਤੇ ਆਏ ਹੋਏ ਆ, ਸਾਗ ਨਾਲ ਮੱਕੀ ਦੀ ਰੋਟੀ ਕੁੜੀ ਖਾਊ ਮੇਰੀ, ਪੋਤੀ ਖਾਊ। ਪੋਤੀ ਨੂੰ ਸ਼ੌਂਕ ਬਹੁਤ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਪੋਤੀ ਪਿਆਜ਼ ਪੂਜ ਲੈ ਕੇ ਰੋਟੀ ਸਮਾਰ ਕੇ ਖਾਂਦੀ ਆ ਮੇਰੀ।
ਹੋਰ
ਛੁੱਟੀਆਂ ਕਰਕੇ ਪੋਤੀ ਨੂੰ ਬਹੁਤ ਸ਼ੌਂਕ ਆ।
ਹੁਣ ਹੁਣ ਕੋਮਲ ਹੁਣ ਕਦੇ ਕਰਕੇ
ਛੁੱਟੀਆਂ ਕਰਕੇ ਵੀ ਦਾਦੀ ਜੀ ਬਣਾਓ ਸਾਗ।
ਇੱਕ ਮਿੰਟ ਦਾ ਇਹਨਾਂ ਦੇ ਬੇਲ ਨਹੀਂ ਹੈਗਾ। ਦੇਖੋ ਸਵੇਰ ਦਾ ਖੋਏ ਤੇ ਖੋਆ ਇੱਕ ਕੱਢ ਲੈਣੇ, ਦੂਜਾ ਪਾ ਦਿੰਦੇ ਆ। ਖੋਏ ਤੇ ਖੋਇਆ, ਇਧਰ ਸਾਗ ਧਰ ਲਿਆ, ਇਧਰ ਕੱਪੜੇ ਢੇਰ ਲੱਗੇ ਪਿਆ, ਧੁੱਪ ਹੈ ਨੀ ਗੀ, ਤਾਰਾਂ ਸੁੱਕਣੀਆਂ ਪਾਉਣ ਨੂੰ ਹੈ ਨੀ ਗੀਆਂ, ਔਖਾ ਹੋਇਆ ਪਿਆ।
ਆਹ ਰਹਿੰਦੀ ਇੱਕ ਤਾਰ, ਵੇਖੋ, ਆਹ ਤਾਰ ਪਈ ਆ ਅੰਮਾ।
ਅੱਜ ਪੋਤੀ ਖੋਆ ਕੱਢ ਰਹੀ ਆ।
ਇਹ ਤੂੰ ਆ ਹੀ ਜਾਂਦਾ।
ਇਹਦੇ ਲੜੂਗਾ ਗੁਰਮੀਤ ਨੇ ਲਿਆ ਕਢਾਇਆ ਪਰ ਪਲਕਾ ਲੜਦਾ ਹਨਾ। ਗੁਰਮੀਤ ਕਹੀ ਭੈਣੇ ਦਾ ਸੌਫਟ ਐ ਚੁੰਨੀ ਵਰਗਾ ਨਹੀਂ ਲੜਨਾ।
ਮੈਨੂੰ ਡਰ ਲੱਗਦਾ ਘਰਾਂ ਨਹੀਂ ਦੇਖ ਕੇ।
ਹਾਂ, ਤਾਰਾਂ ਦੇਖ ਕੇ ਡਰ ਲੱਗਦਾ।
ਭਾਈ ਮੈਂ ਕਿਹਾ ਲੜੂਗਾ ਫੇਰ ਭਾਈ, ਅਸੀਂ ਕਰਦੇ ਕਰਾਉਂਦੇ ਆਂ ਕੀ ਹੋਇਆ ਹੈ ਭਾਈ।
ਇੱਕ ਹੋਰ ਲੜਦਾ ਸਾਡੇ। ਹਾਂ
ਮੈਂ ਕਿਹਾ ਕੋਈ ਨਾ, ਆਪਾਂ ਨੂੰ ਤਾਂ ਮਿਲਦਾ ਸੀ। ਇੱਕ ਉਹ ਕਸ਼ਮੀਰੀਆਂ ਦੀ ਦੁਕਾਨ ਸੀ, ਉੱਥੋਂ ਦੇਖ ਲਿਆ, ਉੱਥੋਂ ਨਾ ਮੈਨੂੰ ਵਧੀਆ ਲੱਗਿਆ।
ਹਾਂ ਹਾਂ,
ਫਿਰ ਅਸੀਂ ਡੀਸੀਐਮ ਵਾਲਿਆਂ ਦੇ ਚਲੇ ਗਏ। ਡੀਸੀਐਮ ਵਾਲਿਆਂ ਦੇ ਸਾਨੂੰ ਪੌਣੇ ਪੰਜ ਸੌ ਤੋਂ ਨਿਕਲਦੇ
ਉੱਥੇ ਮਿਲ ਗਿਆ, ਮਿਲ ਗਿਆ।
ਮਿਲਿਆ ਵੀ ਬੰਦਿਆਂ ਵਾਲਾ।
ਅੱਛਾ, ਜਾ ਕੇ ਉਹਨਾਂ ਨੂੰ ਕਹਿ ਦੇਣਾ ਵੀ ਆਹ ਸੂਟ ਬਣਵਾਉਣਾ।
ਹਾਂ,
ਮੇਰੇ ਨਾਲ ਚੱਲ ਰੈਂਕੂ ਨੂੰ ਮੈਂ ਦਿੱਤਾ ਆਪਦਾ।
ਅੱਛਾ, ਰੈਂਕੂ ਨਾ ਡੀਸੀਐਮ ਵਾਲਿਆਂ ਨੂੰ।
ਆਹੀ ਫੋਟੋ ਮੈਂ ਦੋਨੋਂ ਆਪੇ ਹੀ ਜਾ ਕੇ ਕਹਿ ਦੇਣਾ ਚੱਲੋ ਅੱਜ
ਆਪਾਂ ਹੁਣ ਡੀ ਸੀ ਐਮ ਵਾਲੇ ਦੇ ਚੱਲਣ ਵਾਲੇ ਜਵਾਕਾਂ ਨੂੰ ਲੈ ਕੇ ਟਿਊਸ਼ਨ। ਮੇਰਾ ਪਾਠ ਕਦੋਂ ਹੋਊਗਾ?
ਕੱਲ ਨੂੰ।
ਨਾ ਮੈਂ ਨਹੀਂ ਕੱਲ ਨੂੰ ਛੱਡਣਾ, ਮੈਂ ਤੇ ਰਾਤ ਨੂੰ ਬਾਰਾਂ ਵਜੇ ਤੱਕ ਨਾ ਕਰਨਾ।
ਹੁਣ ਆਪਾਂ ਹੀ ਕੁਛ ਕਰਨਾ, ਆਪਾਂ ਘਰੇ ਨਹੀਂ ਬਹਿਣਾ ਹੁਣ।
ਮੈਂ ਨਹੀਂ ਕੱਲ ਤੇ ਛੱਡਦੀ ਕੰਮ ਨਾ। ਉੱਥੇ ਟਿਊਸ਼ਨ ਤੇ ਗੁਟਕਾ ਲੈ ਲਾਂਗੇ ਉਹਨਾਂ ਦਾ ਕਿਸੇ ਦਾ, ਐਨਕਾਂ ਲੈ ਚੱਲਦੇ ਆ।
ਐਂ ਗੁੜਕਾ ਲਈਦਾ ਨਹੀਂ ਹੁੰਦਾ, ਪਾਠ ਨਹੀਂ ਲੱਗਦਾ।
ਕਿਉਂ ਕਿਉਂ
ਮਾਸੀ ਨੇੜੇ ਮਗਰ ਲੱਗ ਜਾਣਾ।
ਉੱਥੇ ਹੁਣ ਗੁਰਦੁਆਰੇ ਜਾਂਦੇ ਹੀ ਆਪਾਂ।
ਭੇਜਤੀ ਤੈਨੂੰ ਵੀ, ਭੈਣ ਨੂੰ ਵੀ ਭੇਜਤੀ।
ਹਾਂਜੀ, ਇਹ ਸਾਡੇ ਵੱਡੇ ਭੈਣ ਆਪਦੀ ਨੂੰਹ ਨੂੰ ਬਹੁਤ ਸੋਹਣੇ ਸੋਹਣੇ ਸੂਟ ਬਣਾ ਕੇ ਦਿੰਦੇ ਆ ਤੇ ਉਹ ਛੋਟੀ ਭੈਣ ਕਹਿੰਦੀ ਮੈਂ ਇਹੋ ਜਿਹਾ ਬਣਾਇਆ। ਹੁਣ ਜਦੀ ਕਹਿੰਦੇ ਇੱਕ ਮੈਂ ਆਪਦੀ ਨੂੰਹ ਨੂੰ ਹੋਰ ਬਣਾ ਦੇਣਾ, ਬਸ ਇਹੋ ਜਿਹਾ ਹੀ।
ਉਹ ਇੱਥੇ ਤਾਂ ਖਰਾਬ ਪੁੱਛਣਾ ਸੀ ਮੂਹਰੇ ਨਾਲ ਵਧੀਆ।
ਕੁੜਕਤ ਰਹਿ ਗਏ।
ਕਿੰਨੇ ਦਾ ਵੀ ਯਾਰ ਵੀ
ਨਹੀਂ ਭਾਈ ਜਾ, ਅਸੀਂ ਫੇਰ ਜਦੋਂ ਫੋ- ਆਏ ਜਾਇਆ ਕਰਾਂਗੇ, ਤੈਨੂੰ ਫੋਨ ਕਰ ਦਿਆ ਕਰਾਂਗੇ।
ਨਹੀਂ ਪੰਜਾਹ
ਭਾਈ ਪੰਜਾਹ ਰੁਪਏ ਕਹਿੰਦਾ ਗ੍ਰੀਨ ਸਿਟੀ ਤੇ ਰੈਕੋਰਡ ਤੋਂ ਰੈਕੋਰਡ ਦੀ।
ਹਾਂ ਹਾਂ ਰਹਿ ਦੋ ਜਾਣੇ ਕਹਾਂ।
ਦੋ ਜਾਣਿਆਂ ਨੇ।
ਪਹੁੰਚ ਗਏ ਅਸੀਂ ਜੀ। ਮੰਮੀ ਚੱਲੀ ਆ ਹੁਣ ਕੋਮਲ ਨੂੰ ਟਿਊਸ਼ਨ ਛੱਡਣ।
ਮੈਂ ਵੀ ਟਿਊਸ਼ਨ ਹੀ ਚੱਲਿਆ ਭਾਈ।
ਮੈਂ ਜਾਊਂਗੀ ਮਾਸੀ ਉਹਨਾਂ ਨਾਲ ਕੱਪੜੇ ਦੀ ਦੁਕਾਨ ਤੇ, ਮਾਸੀ ਉਹਨਾਂ ਨੇ ਕੱਪੜੇ ਲੈਣੇ ਆ। ਤੇ
ਚਲੋ ਜੀ, ਮੈਂ ਵੀ ਚੱਲਿਆ ਹੁਣ ਟਿਊਸ਼ਨ। ਇਹ ਹੁਣ ਬੀਬੀਆਂ ਸ਼ਾਪਿੰਗ ਕਰਕੇ ਜਾਣਗੀਆਂ ਸਾਰੀਆਂ।
ਤੇ ਟਿਊਸ਼ਨ ਤੇ ਟਿਊਸ਼ਨ ਬਾਜ਼ਾਰ ਦੇ ਵਿੱਚ ਉਹਦੀ ਸ਼ਾਪਿੰਗ ਕੀ ਕਰੀ?
ਹਾਂਜੀ, ਪੂਰੀ ਸਾਈਡ ਤੋਂ ਉਹ ਪੂਜੀ ਵਿੱਚ ਵੱਜੋਗੇ।
ਮਾਸੀ ਨੇ ਕਰਨੀ ਆ, ਮਾਸੀਆਂ ਨੇ ਕਰਨੀ ਆ। ਕਿਉਂ ਜਿਹੜਾ ਲਿਆ ਮਾਸੀ, ਇਹ ਵੀ ਤਾਂ ਸੋਹਣਾ ਜਿਹੜਾ ਲਿਆ ਹੋਇਆ, ਇਹ ਵੱਧ ਸੋਹਣਾ ਤੁਹਾਡੇ ਵਾਲਾ ਵੱਧ ਸੋਹਣਾ।
ਅੱਛਾ ਅੱਛਾ ਠੀਕ ਆ, ਹਾਂ ਗਰਮ ਗਰਮ ਲੱਗਦਾ ਹਨਾ।
ਹਾਂ, ਉਹ ਕਾਲਾ ਉੱਠਦਾ ਨਹੀਂ ਹੈਗਾ। ਆਹ ਰੰਗ ਕਿੰਨਾ ਸੋਹਣਾ ਮਾਸੀ ਤੁਹਾਡੇ ਕੋਲ ਲਿਆ ਹੋਇਆ।
ਅੱਛਾ ਅੱਛਾ ਹਾਂ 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 ਸੋਹਣਾ ਬਹੁਤ ਲੱਗਦਾ ਹਨਾ।
ਹਾਂ
ਮੈਂ ਸੋਹਣਾ ਲਿਆ।
ਭੈਣੇ ਆਹ ਕਿੰਨਾ ਸੋਹਣਾ ਸੀ, ਇਹੋ ਜਿਹਾ ਲੈ ਲੈਂਦੀ ਤੂੰ।
ਇਹ ਜਿਹਾ ਦਿਖਾਇਆ ਹੀ ਨਹੀਂ ਕੱਲ, ਦਿਖਾਇਆ ਹੀ
हाँ,
ਕਿੰਨਾ ਸੋਹਣਾ ਵਾ
ਨਹੀਂ।
ਕੀ
ਆਹ ਦੇਖ ਬਲਵਿੰਦਰ, ਆਹ ਕੱਲ ਦਿਖਾਇਆ ਹੀ ਨਹੀਂ।
ਦੇਖਾ, ਕਿੰਨਾ ਸੋਹਣਾ।
पश्मीना है मेरी माँ, जरा सिर्फ पिछले साल लेके गए मेरे महंगा शॉल।
ਨਹੀਂ ਨਹੀਂ, ਇਹ ਇਹ ਕਿੰਨੇ ਦਾ ਵਾ?
ਉਹ ਪਸ਼ਮੀਨਾ ਪੂਰਾ ਵਧੀਆ
ਇਹ ਤਾਂ ਆਉਣ ਜਾਣ ਵਾਲਾ ਫਿਰ ਵਧੀਆ।
ਕਿੰਨੇ ਦਾ ਵਾ? ਹਾਂ
ये ना पड़ेगा जी,
ਮੈਂ ਦੂਜਾ ਵਾ ਨਾ ਇਹ।
ਹਾਂ,
ਹੈਂ,
ਮੈਨੂੰ ਛੇਤੀ ਦੱਸ ਮੈਨੂੰ ਸੂਟ ਸੂਟ
पड़ेगा पैंतालीस रुपये। क्या
ਆਹ ਵਾਲਾ ਸੂਟ, ਆਹ ਵਾਲਾ ਮਾਸੀ
ਇਹੋ ਜਿਹੇ ਬਾਰਡਰਾਂ ਵਾਲੀ ਮੈਂ
हाँ जी, बाहर
ਬਾਹਰਲਾ।
ਦੇਖੀ, ਇਹੋ ਜਿਹੇ ਬਾਰਡਰਾਂ ਵਾਲਾ ਨਹੀਂ ਸਟਾਲ ਲੈ ਲਵੇ ਬਾਹਰ ਅੰਦਰ ਨੂੰ
ਹੋਰ
दे दूँ शॉल एक।
ਕਿੰਨਾ ਸੋਹਣਾ ਲੱਗਦਾ।
बेटा दीदी मैं शॉल दे दूँ बॉर्डर वाला। बैठो
ਭੈਣੇ ਆਹ ਕਿੰਨਾ ਸੋਹਣਾ
ਕਿੰਨੇ ਕਿੰਨੇ ਸੋਹਣੇ ਸੋਹਣੇ ਸ਼ਾਲ ਆ ਇੱਥੇ।
ਹਾਂ ਇਹ ਇਹ ਅਸੀਂ ਕੱਲ ਇਹ ਤਾਂ ਦੇਖਿਆ ਸੀਗਾ ਬਸ। ਹਾਂ
बैठो जी, बॉर्डर वाला शॉल
ਮਾਸੀ ਕੀ ਰੇਟ ਹੈ ਮਾਸੀ?
ਬਾਹਲਾ ਨਹੀਂ
है
ਕਿਹੜਾ
ਆਹ ਕੀ ਰੇਟ ਆ ਸ਼ਾਲ ਦਾ?
ਬਾਹਲਾ ਬੱਚਣ
ਪੰਤਾਲੀ ਸੌ ਕਹਿੰਦਾ ਵਾ।
ਪੰਤਾਲੀ ਸੌ।
ਹਾਂ ਕਿੰਨੇ ਕੀ ਹੈ ਨਾ ਇਹ ਸੌ ਦਾ ਕਿੰਨਾ?
पैंतालीस रुपये।
ਲੈ ਉਹੀ ਇਹ ਤਾਂ ਦੱਸਦਾ ਹੀ ਹੈ
ਪੰਤਾਲੀ ਸੌ।
पश्मीना है ओरिजिनल
ਹਾਂ ਨਾਲੇ ਬਾਹਾਂ ਵੀ ਆ ਆ ਵੀ ਉੱਤੇ ਆ, ਆ ਵੀ ਚੀਜ਼ ਸਾਰੀ ਉੱਤੇ ਆ।
आएगा भी तीन हजार, तीन हजार
ਕਿੰਨੇ ਦਾ? ਜਾ ਬਹਿ ਜਾ ਟੱਕੇ ਤੋਂ ਨਹੀਂ ਯਾਰ।
ਕੀ ਚੀਜ਼ ਕੀ
टक्के शॉल प्योर पश्मीना।
ਦੇਖੀ।
ਮੈਨੂੰ ਬਈ ਸੱਚੀ ਸੂਟ ਦਿਖਾ ਦੇ ਪਲੀਜ਼, ਸੱਚੀ ਕਹਿੰਦੀ ਆ।
मैं दिखा बैठो जी, मैं तो बैठने वास्ते दिखाने वास्ते मेरा आ देखो मैम शॉल है
ਆ ਗਈ ਆ।
ਇਹੋ ਜਿਹਾ ਮੰਮੀ ਤੇ ਲਿਆ ਹੋਇਆ ਸੀ।
ਅੱਜ ਭੈਣ ਦੇਖ, ਨਹੀਂ ਇਹ ਹੋਰ ਆ।
ਹਾਂ ਇਹ ਇਹ ਹੋਰ ਤਰ੍ਹਾਂ ਦਾ ਥੋੜਾ
ਹਾਂ,
ਹਾਂ, ਇਹ ਮੇਰੇ ਨਾਪ ਨਹੀਂ ਆਉਣੇ ਸੂਟ।
ਜਿਹਾ
थोड़ा नाप दे दूंगा जी। आप जब बैठते नहीं है दुकान में, आप खाली खड़ा खड़ा ये लो थोड़ा नाप मान लो जी, खुला डुला साइज।
ਕਿੰਨੇ ਦਾ ਇਹ?
ਹਾਂ ਪਾ ਕੇ ਦੇਖਦੇ
ये लो जी, डाल के देख लो मैम, पूरा सोना सूट है जी।
ਉੱਪਰ ਦੀ ਕਿਵੇਂ ਪੈ ਜੂ ਇਹ?
कोटी निकालो ऊपर वाली
ਫਿਰ ਉੱਪਰ ਦੀ ਕਿਵੇਂ ਪੈ ਜੂ? ਫਿਰ ਵੀ ਨਹੀਂ ਪੈਣਾ।
पे होगा जी।
ਕੋਠੀ ਟਰਾਈ ਕਰਨ ਲੱਗ ਗਈ। ਤੁਸੀਂ ਉਹ ਸੂਟ ਲੈਣਾ ਗਰਮ
ਦੇਖਦੀ ਆ ਮੈਂ ਤਾਂ ਉਹ ਪਸ਼ਮੀਨੇ ਦਾ ਵੀ ਪੁੱਛਿਆ ਇਹਨੂੰ।
पश्मीना वो आओगा जो आठ हजार रुपया
ਆ ਨਹੀਂ ਮੇਰੇ ਨਾਪ ਆਉਣਾ ਸੂਟ।
ਆ ਲਿਓ।
का जरा पश्मीना है।
ਅੱਠ ਹਜ਼ਾਰ ਦਾ ਉਹ?
हाँ जी, पश्मीना
ਆ ਕਿੰਨੇ ਦਾ?
ਇਹ ਤਾਂ ਕਹਿੰਦਾ ਹੀ ਆ,
ये पच्चीस सौ का है,
ਪੱਚੀ ਸੌ ਦਾ।
ਦੇਣਾ ਤਾਂ ਨਹੀਂ ਆ।
वो आठ हजार वो बाहर वाला।
ਕਹਿੰਦਾ ਹੀ ਆ, ਕਹਿੰਦਾ ਹੀ ਆ।
ਵਾਹਿਗੁਰੂ ਬਾ, ਅੱਠ ਹਜ਼ਾਰ ਸਸਤਾ।
सतनाम सतनाम।
ਹਾਂ,
ਹੋਰ ਸਤਨਾਮ ਹੈ ਨਹੀਂਗਾ।
ਭੈਣੇ ਇੱਧਰ ਹੋਈ ਮਾੜਾ ਜਿਹਾ ਦੇਖਾਂ।
आज देखो जी, वो
ਲੱਗੀ
ਟਰਾਈ ਕਰਦੇ ਆ।
वाला दे दूं,
ਭੈਣੇ ਕੀ ਪਤਾ ਡੀਸੀਐਮ ਵਾਲਿਆਂ ਦਾ, ਭੈਣੇ ਕੀ ਪਤਾ ਡੀਸੀਐਮ ਵਾਲਿਆਂ ਦੇ ਹੋਵੇ ਪਸ਼ਮੀਨੇ ਦਾ।
ਕੋਟੀ ਟਰਾਈ ਕਰ ਲਈਏ। ਹੈਂ?
वही वाला दे दूं, वही वाला
ਹਾਂ, ਹੈਗੇ ਆ ਉਹਨਾਂ ਦੇ ਵੀ।
ਮਾਸੀ ਰੰਗ ਬਹੁਤ ਪਿਆਰਾ ਸੋਹਣਾ ਕਰੇ ਕਰੇ।
ਦਿਖਾਉਂਦਾ ਤਾਂ ਹੈ ਨਹੀਂ ਚੱਜ ਦਾ।
ਹਾਂ ਹਾਂ, ਮੇਰੇ ਕੋਲ ਇੱਕ ਕੁੱਟੀ ਤਗੜੀ ਹੈਗੀ, ਪਰ ਮੈਂ ਆਹ ਲੌਂਗ ਨਾ ਠੰਡ ਬਹੁਤ
वो देखो जी दीदी आप वहाँ।
ਸੋਹਣੀ ਆ,
ਆ, ਠੰਡ ਬਹੁਤ
हाँ जी,
ਸੋਹਣੀ ਆ ਆਹ।
ਹੁੰਦੀ ਆ।
आप पूरी बढ़िया लगती है, दोनों फ्रेश पीस है, पैक वाला आलो जी, इसका नवा पीस फ्रेश पीस है
ਉਹ ਵੀ ਨਾਪ ਪੂਰਾ ਸਹੀ ਹੈ ਮਾਸੀ ਨਾ।
ਹਾਂ, ਨਾਪ ਸਹੀ ਹੈ।
दीदी, आठ हजार
ਕਿੰਨੇ ਦੀ ਕਹਿੰਦਾ ਮਾਸੀ ਇਹ?
ਹਜੇ ਪੁੱਛਿਆ ਹੀ ਨਹੀਂ।
पश्मीने और भी आते हैं। ओ ये पता है ये
ਮੈਂ ਤਾਂ ਲੌਂਗ ਕਦੇ ਲਈ ਵੀ ਨਹੀਂ ਗੀ ਨਾਲੇ।
ਇਹ ਜੇ ਇਹ ਸੂਟ ਦੇ ਨਾਲ ਆ ਹਨਾ?
ਹਾਂ ਹਾਂ, ਸੂਟ ਦੇ ਨਾਲ ਇਹ ਬਹੁਤ ਸੋਹਣਾ ਲੱਗਦਾ ਮੈਨੂੰ।
ਕੱਲਾ ਹੋਊ ਇਹਨਾਂ ਕੋਲ ਇਹ ਜੇ?
ਆਹ ਸਟਾਲ ਕੱਲਾ ਮੈਂ ਜਸਕੀਰਤ ਨੂੰ ਇਹੋ ਜਿਹਾ ਇਹੋ ਜਿਹਾ।
ਕੱਲੇ ਕੱਲੇ ਸੂਟ ਮਿਲ ਜਾਣਗੇ ਇਹ ਜੇ ਵੀਰੇ?
हाँ
ਕੱਲੇ ਕੱਲੇ ਸ਼ਾਲ ਇਹ ਜੇ ਸਟਾਲ ਮਿਲ ਜਾਣਗੇ।
हाँ जी मिल जाएंगे जी।
ਹਾਂ, ਕਿੰਨੇ ਦਾ ਦਵੇਂਗਾ?
अभी आप बैठो तो सही, मैं एक एक करके दिखाऊंगा तो आप सब कुछ ले लो।
ਅਲੱਗ ਅਲੱਗ ਰੇਟ ਹੈ ਹਰ ਕਿਸੇ ਦਾ, ਸਾਢੇ ਪੰਜ ਸੌ ਦਾ ਸਟਾਰਟਿੰਗ ਹੈ ਜੀ।
ਸੂਟ ਦਿਖਾਇਓ ਮੈਨੂੰ।
ਸੂਟ ਹੈਂਡ ਵਾਸ਼ ਵਾਲਾ ਹੋਵੇ, ਡਰਾਈ ਕਲੀਨ ਵਾਲਾ ਹੋਵੇ ਜੀ।
ਨਹੀਂ, ਹੈਂਡ ਵਾਸ਼, ਕਢਾਈ ਨਾ ਹੋਵੇ।
ਠੀਕ, ਪ੍ਰਿੰਟਡ ਹੀ ਹੈ, ਕਲਰ ਕੋਈ ਵੀ ਚਲੇਗਾ
ਹਾਂ, ਬਸ ਮੈਨੂੰ ਲੱਗਦੇ ਪ੍ਰਿੰਟ ਵਧੀਆ। ਹਾਂ, ਬਸ ਮੈਨੂੰ ਦੋ ਤਿੰਨ ਕੀ ਕਲਰ ਪਸੰਦ ਆ। ਇੱਕ ਤਾਂ ਮੈਨੂੰ ਮਸਟਰਡ ਦਿਖਾ, ਆਹ ਤਾਂ ਦਿਖਾ। ਨਹੀਂ, ਇਹ ਰਹਿਣ ਦੋ।
ਇਹਦਾ ਕੀ ਪ੍ਰਾਈਸ ਆ?
ਇਹਦਾ ਜੀ? ਸਾਢੇ ਪੰਜ ਸੌ।
ਸ਼ਾਲ ਆ
ਹਾਂਜੀ,
ਕਿੰਨਾ ਸੋਹਣਾ। ਇੱਕ ਮੈਨੂੰ ਆਹ ਅੱਗੇ ਨਾ ਗ੍ਰੇ, ਹਾਂ, ਤੇ ਇੱਕ ਮੈਨੂੰ ਆਹ ਮਹਿਰੂਨ ਜਿਹਾ। ਬਸ ਮੈਂ ਹਾਂ ਇਦਾਂ ਦੇ ਹੀ ਬਸ ਮੈਨੂੰ ਕਲਰ ਥੋੜੇ ਜਿਹੇ ਪਸੰਦ ਆ।
ਆਹ ਵਾਲਾ ਜੀ, ਠੀਕ। ਆਹ ਦੇਖੋ ਜੀ।
ਇਹ ਤੇ ਲੂੰ ਤਾਂ ਨਹੀਂ ਆਉਂਦਾ?
ਇਹ ਪਸ਼ਮੀਨੇ ਦਾ ਸੂਟ ਕਿ ਦੂਜਾ ਹੀ ਆ?
ਨਹੀਂ ਮਾਤਾ ਜੀ, ਹਾਂਜੀ, ਨਹੀਂ ਇਹ ਪਸ਼ਮੀਨੇ ਦਾ ਨਹੀਂ, ਇਹ ਵੂਲ ਚ ਹੈ।
ਪਸ਼ਮੀਨੇ ਦਾ ਇਹ
ਇਹ ਕਿੰਨੇ ਦਾ?
ਬੂਲ ਚ ਇਹ।
ਜਿਹੜੇ ਜਿਹੜੇ ਪਸ਼ਮੀਨੇ ਦੇ ਸੂਟ ਹੈ ਨਾ ਡਰਾਈ ਕਲੀਨ ਵਾਲੇ,
ਹਾਂ,
ਹਾਂ
ਆਮ ਵੇਚਣ ਦੇ ਮਾਰੇ ਉਹ ਵੀ ਸਾਰੇ ਕਹਿੰਦੇ ਨਹੀਂ ਪਸ਼ਮੀਨਾ ਹੈਗਾ ਜੀ, ਪਰ ਉਹ ਕੰਮ ਨਹੀਂ ਹੈ ਜੀ ਆਪਣਾ।
ਹਾਂਜੀ ਹਾਂਜੀ ਹਾਂ
ਆਪਣੀ ਪੱਕੀ ਦੁਕਾਨ ਹੈ, ਸਤਾਰਾਂ ਸਾਲ ਦੀ ਦੁਕਾਨ।
ਹੂੰ,
ਆਹ ਦੇਖੋ, ਆਹ ਡਰਾਈ ਕਲੀਨ ਵਾਲੇ ਸੂਟ ਹੈਗੇ ਜੀ, ਆਹ
ਠੀਕ।
ਇਹ ਕਿੰਨੇ ਦਾ ਸੂਟ ਆਹ ਵਾਲਾ?
ਵੈਲਵਟ ਦੇ ਸੂਟ ਹੈ ਜੀ। ਇਹ ਤਿੰਨ ਹਜ਼ਾਰ ਦੀ ਰੇਟ 'ਚ ਹੈ ਜੀ। ਅਲੱਗ ਅਲੱਗ ਰੇਟ ਹੈ, ਦੋ ਹਜ਼ਾਰ ਦਾ ਵੀ ਮਿਲਣਾ, ਪੰਦਰਾਂ ਸੌ ਦਾ ਵੀ ਮਿਲਣਾ। ਆਪਣੇ ਕੋਲ ਪੰਦਰਾਂ ਸੌ ਦੀ ਸਟਾਰਟਿੰਗ ਹੈ ਜੀ।
ਪ੍ਰਾਈਸ
ਅਸੀਂ ਸ਼ਾਲ ਦੇਖਣ ਲੱਗ ਗਏ।
साढ़े बारह।
ਸਾਢੇ ਬਾਰਾਂ ਸੌ।
हाँ जी,
ਇਹਦੇ ਵਿੱਚ ਕੀ ਹੈ? ਕਾਹਦਾ ਵਾ ਇਹ?
बढ़िया क्वालिटी मिल जाएगी। कपड़ा देखो कितना सॉफ्ट होता है,
ਬਹੁਤ ਮਹਿੰਗਾ ਦਿੰਦੇ ਹੋ ਤੁਸੀਂ, ਚੀਜ਼ ਤੁਹਾਡੀ ਬਹੁਤ ਮਹਿੰਗੀ ਆ।
क्वालिटी बढ़िया मिल जाएगी।
ਇਹ ਮਹਿੰਗੇ ਨੇ,
कट वाले लेने कट वाले भी आएंगे।
ਬਹੁਤ ਮਹਿੰਗੇ ਆ ਤੁਸੀਂ। ਨਹੀਂ ਨਹੀਂ, ਮਹਿੰਗੀ ਆ।
ਦੁਕਾਨ ਮਹਿੰਗੀ ਹੈ ਇਹਨਾਂ ਦੀ।
है देखो साढ़े पाँच सौ वाला
ਉਹਦਾ ਮੰਨ ਲਿਆ ਗੱਲ, ਉਹ ਤਾਂ ਦੇਖ ਲਿਆ ਮੈਂ ਫਿਰ।
हैगा, हर तरह का हैगा।
ਡੀਸੀਐਮ ਵਾਲਿਆਂ ਦੇ ਦੇਖ ਲਾਂਗੇ।
ਪਸੰਦ ਆਇਆ ਨੀ ਕੋਈ?
ਨਹੀਂ, ਮੈਂ ਇਹ ਲੈਂਦੀ ਸੀ, ਇਹ ਕਹਿੰਦੇ ਨਹੀਂ ਆਹੀ ਵਧੀਆ ਲੱਗਣਾ।
ਹਾਂ, ਸੋਹਣਾ ਸੋਹਣਾ ਇਹ ਵੀ ਬਹੁਤ ਹੈ, ਬਹੁਤ ਸੋਹਣਾ ਉਹ ਤਾਂ ਇਹ।
ਤੁਸੀਂ ਇਹ ਲੈਂਦੇ? ਇਹ ਵੀ ਹਾਂ ਆਹ ਬਾਲਾ ਸੋਹਣਾ ਸੀ, ਫਿਰ ਉਹ ਕੱਟ ਉਹ ਕੱਟੇ ਤਾਂ ਨਹੀਂ ਹੈਗਾ ਹਜੇ।
ਹਾਂ ਹਾਂ, ਮੈਂ ਤਾਂ ਇਹੋ ਜਿਹਾ ਲਊਂ ਫਿਰ।
ਉਹ ਕੱਟ ਤਾਂ ਬੱਚੇ ਵਾਸਤੇ ਕੱਟੇ ਹੋਣਾ ਹਜੇ।
ਹਾਂ ਹਾਂ ਹਾਂ, ਮੈਂ ਤਾਂ ਇਹੋ ਜਿਹਾ ਲਊਂ, ਮੈਂ ਤਾਂ ਇਹੋ ਜਿਹਾ ਲਊਂ।
ਕਿਉਂ ਮਾਸੀ? ਹਾਏ ਹਾਏ, ਪਹਿਲਾਂ ਕਿੱਥੇ ਗਈ ਹੋਈ ਸੀ?
ਕੋਈ ਕੱਟੇ ਕੱਟੇ ਨੂੰ ਕੀ, ਕੁਛ ਨਹੀਂ ਹੁੰਦਾ ਕੱਟੇ ਨੂੰ, ਕੁਛ ਨਹੀਂ।
ਜੇ ਪੰਜ ਹੋਊ ਕੁਛ ਨਹੀਂ।
ਬਸ ਆਹ ਦੇਖ, ਹਾਂ ਲੈ ਪਹਿਲਾਂ ਮਾਸੀ ਖੜੀ ਰਹੀ।
ਆਹੀ ਲੈ ਲੈਂਦੇ ਆ। ਆਹ ਸੋਹਣਾ ਸੀ ਕਿੰਨਾ। ਹਾਂ ਹਾਂ ਹਾਂ, ਆਹ ਦੇਖ ਕਿੰਨਾ ਵਧੀਆ ਵਾ।
ਆਹ ਦੇਖ ਮਾਸੀ, ਹਾਂ
ਤੂੰ ਕਾਹਤੋਂ ਨਾ ਇਹ ਲਿਆ? ਹਾਏ, ਹੁਣ ਲੈ ਲੈ ਹੋਰ।
ਆਹੋ, ਪਤੰਗ ਹੀ ਆ।
ਹੋਰ ਬਾਹਰ ਅਸੀਂ ਡੀਸੀਐਮ ਵਾਲੀ ਦੁਕਾਨ ਰਾਏਕੋਟ ਆਏ ਹੋਏ ਆ ਕੱਪੜੇ ਲੈਣ ਤੇ
ਦੋ ਬਣ ਜਾਣਗੇ ਉਹ।
ਕੈਨੇਡਾ ਦੀ ਮਾਸੀ ਲੈ ਲੈ ਕੇ ਦਿੰਦੀ ਆ ਸਾਨੂੰ।
ਸਾਨੂੰ ਆ ਮਾਸੀ ਲੈ ਕੇ ਦਿੰਦੀ ਆ ਸੂਟ। ਮੇਰੀ ਮਾਸੀ ਬਾਹਰੋਂ ਆਈ ਆ, ਕਹਿੰਦੇ ਸੂਟ ਲੈ ਕੇ ਦੇਣੇ ਆ ਸਾਨੂੰ। ਰਾਏਕੋਟ ਲਿਆਈ ਮਾਸੀ ਆਉਣ ਸਾਰੀ, ਸਾਨੂੰ ਹੁਣ ਲੈ ਕੇ ਦਊਗੀ ਸੂਟ। ਇਹ ਦੋਨੇ ਮਾਸੀ ਮੇਰੀਆਂ ਬਾਹਰੋਂ ਆਈਆਂ ਨੇ। ਇਹ ਮਾਸੀ ਕਹਿੰਦੀ ਵੀ ਨਾ ਇਹਨਾਂ ਦੀ ਕੁੜੀ ਹੈ ਨਾ ਉਹਨਾਂ ਦੀ ਕੁੜੀ ਹੈ, ਕਹਿੰਦੀ ਮੈਨੂੰ ਸੂਟ ਲੈ ਕੇ ਦੇਣੇ ਆ। ਮੈਨੂੰ ਇੱਕ ਆਹ ਮਾਸੀ ਸੂਟ ਲੈ ਕੇ ਦਊਗੀ, ਇੱਕ ਦੂਜੀ ਮਾਸੀ ਸੂਟ ਲੈ ਕੇ ਦਊਗੀ ਮੈਨੂੰ ਅੱਜ। ਤੇ ਅੱਜ ਅਸੀਂ ਰਾਏਕੋਟ ਆਏ ਹੋਏ ਆ ਸੂਟ ਲੈਣ।
ਇਹ ਕਿੰਨਾ ਸੋਹਣਾ ਵਾ।
ਪਰ ਪਲੇਨ ਸਲਵਾਰ ਇਹਦੇ ਨਾਲ ਬਹੁਤ ਸੋਹਣੀ ਲੱਗੀ।
ਹਾਂ, ਪਨੀਰ ਬਹੁਤ ਸੋਹਣੀ ਲੱਗੀ।
ਉਹ ਆਇਆ ਉਹ ਨਾਲ ਤਾਂ ਪਾਰਟੀ ਵੇਅਰ ਚੀਜ਼ ਆ, ਨਾਲ ਰੇਂਜ ਸਸਤੀ ਆ।
ਡਾਈ ਕਰਾ ਲਓ, ਚਿੱਟਾ ਕੱਪੜਾ ਸੇਮ ਡਾਈ।
ਠੀਕ ਆ ਨਾ? ਉਹਦੀ ਰੇਂਜ ਵੀ ਸਸਤੀ ਆ।
ਆਈ ਕਹਿੰਦੇ ਸੀਗੇ ਮੰਮੀ।
ਕਿੱਥੇ ਬੈਠੀ ਆਪਾਂ?
ਕਿੱਥੇ ਕਿ ਬੈਠੀ ਹੈ? ਕਿੱਥੇ ਕਿ ਬੈਠੀ ਹੈ?
ਇੱਥੇ ਉੱਥੇ ਬਹਿ ਜਾਂਦੇ, ਉੱਥੇ ਹੀ ਬਹਿਣੇ ਹੁੰਦੇ ਆ।
ਜਾਇਆ ਫਿਰ ਡਰੈਸ ਬਣਵਾਉਣੀ ਇਹਦੀ ਫਿਰ।
ਉਹੋ ਜੀ ਬਣਾ ਲੈ ਤੁਹਾਡੇ ਵਰਗਾ ਜੀ। ਕਿਹੜਾ? ਹਾਂ।
ਕਢਾਓ ਕੱਪੜੇ ਫਿਰ ਹੁਣ।
ਹਾਂ, ਕਹੀਏ। ਹਾਏ, ਸਾਨੂੰ ਦੱਸ ਹੀ ਦਿੰਦੇ ਪਹਿਲਾਂ ਲੜਦਾ ਇਹਨਾਂ ਨੇ ਹੋਰ ਵੀ ਲੋਕ।
ਚੁੰਨੀ ਨਹੀਂ ਬਣਦੀ।
ਕੌਣ ਸੀ?
ਸੂਟ ਬਣਦਾ ਨਾ।
ਅੱਛਾ, ਪਸੰਦ ਆ ਗਈ ਡੀਸੀਐਮ ਦੇ।
ਇਹ ਨਹੀਂ ਸੀ ਲੜਨਾ।
ਨਹੀਂ।
ਨਾ, ਇਹ ਨੀ ਲੜਨਾ।
ਮੰਡੀ ਵੀ ਇਹ ਮੰਡੀ ਵੀ ਆਮ ਆਪਾਂ ਨੂੰ ਜਿਵੇਂ ਮੁੱਲਾਪੁਰ, ਰਾਏਕੋਟ ਦੇ ਬਾਜ਼ਾਰ ਦੀਆਂ ਹੈਗੀ ਆ ਇੱਕ ਦੁਕਾਨ, ਉੱਥੋਂ ਮਿਲ ਜਾਂਦੀਆਂ।
ਇਹ ਪਿਓਰ ਆ, ਇਹ ਚੁੱਭ ਨਹੀਂ ਸਕਦਾ ਨਾ। ਜਿਹੜੀ ਪਿਓਰ ਕਦੇ ਨਹੀਂ ਚੁੱਭ, ਸੈਮੀ ਚੁੱਭਦੀ ਆ। ਬਾਹਰ ਕਢਾਈ ਕਰਾਈ।
ਇਹੋ ਜਿਹੇ ਹੈ ਨਾ।
ਆ ਮਗਰੋਂ ਕਰਾਈ ਆ ਉੱਤੋਂ।
ਹਾਂਜੀ।
ਆਵੇ ਲੈਂਥ ਦਾ ਚੱਕਰ ਪਿਆ।
ਉਵੇਂ ਹੀ ਆ ਨਾ ਲੈਣਾ।
ਲੈਣਾ ਹੀ ਨਹੀਂ ਇਹ ਤਾਂ।
ਆ ਨਹੀਂ, ਕਢਾਈ ਆ।
ਕਿੰਨੀ ਸੋਹਣੀ ਲੱਗਦੀ ਹੈ
ਵੀ ਆ ਕੀ ਕਹਿੰਦੇ ਨੇ ਵੀ ਇਹੋ ਜੀ ਸੋਹਣੀ ਲੱਗੂਗੀ ਚਸਕੀ।
ਹਾਂ, ਇਹ ਸੋਹਣਾ ਲੱਗਦਾ ਹਾਂ।
ਸਤਾਰਾਂ ਸੌ ਦੀ ਆ।
ਹੋਰ ਵੀ ਦੇਖ ਲਓ।
ਮੈਂ ਤਾਂ ਆਪ ਕਹਿੰਦੀ ਵੀ ਕੋਈ ਹੋਰ।
ਤੁਸੀਂ ਹੋਰ ਇਹਨਾਂ ਨੂੰ ਹੋਰ ਦਿਖਾ ਦਿਓ, ਕੋਈ ਇਹਨਾਂ ਨੂੰ ਕੱਢ ਕੇ ਦੇਣ।
ਪੱਟੀ ਨਹੀਂ ਲਾ ਸਕਦੀ।
ਰਾਮ ਟੈਕਸ ਦੇ।
ਰਾਮ ਟੈਕਸ ਇਹ ਜਿਹੀ।
ਆ ਲਓ ਜੀ। ਰੰਗ ਤਾਂ ਬੜਾ ਹੀ ਸੋਹਣਾ। ਆਹ ਦੀ ਪਾੜਾ ਸਿਲਕ ਚ ਵਾ ਇਹ ਤਾਂ।
ਚੌਦਾ
ਇਹ ਨਹੀਂ ਲੈਣਾ। ਨਾ ਨਾ, ਨਹੀਂ, ਚੌਦਾ ਤਾਂ ਨਹੀਂ ਹੈਗਾ, ਇਹ ਤਾਂ ਖਰਾਬ ਹੋ ਜਾਂਦਾ ਭਾਈ। ਪਾੜਾ ਸਿਲਕ
ਇਹ ਉਹ ਨਹੀਂ ਹੈ, ਖਰਾਬ ਹੋਣ ਵਾਲਾ ਨਹੀਂ ਹੈ।
ਨਾਨਕ ਸ਼ੱਕਾ ਲੋੜ ਹੀ ਨਹੀਂ ਆਉਂਦੀਆਂ।
ਹਾਂ, ਮੇਰੇ ਦਸ ਭੂਆ।
ਸਹੀ ਗੱਲ ਆ।
ਚੌਦਾਂ ਜਣੇ ਸੀਗੇ ਜੀ।
ਦਿਖਾਓ ਰਾਜ।
ਦਸ ਭੂਆਂ ਦੇ ਤਿੰਨ ਤਿੰਨ ਬੱਚੇ।
ਦੇਖ ਲਓ।
ਸਹੀ ਗੱਲ ਆ।
ਫੇਰ ਤੁਸੀਂ ਆਪ ਦੇ ਰੂਈ
ਤੁਹਾਡੇ ਨਾਲ ਐਵੇਂ ਦਾ ਪਾਇਆ ਉਹਦੇ ਪ੍ਰਿੰਟਡ ਸਲਵਾਰ ਹੈਗੇ।
ਹੈ, ਇਹਦੇ ਨਾਲ ਪ੍ਰਿੰਟ
ਸਲਵਾਰ ਹੈਗੀ ਆ। ਪਾ ਲਓਗੇ ਇਦਾਂ ਦਾ?
ਬਹੁਤ ਸੋਹਣੇ ਲੱਗਦੇ ਆ।
ਬਹੁਤ ਬੱਚੇ ਆ ਆਪਣੇ, ਤੀਹ ਪੈਂਤੀ ਹੋਏ ਪਏ ਆ ਭੂਆਂ ਦੇ।
ਪਿਛਲੇ ਪਾਸੇ
ਬੈਗ ਦਾ ਕਿੰਨਾ ਸੋਹਣਾ ਲੱਗਦਾ, ਦੁਪੱਟਾ ਦੇਖ ਕਿੰਨਾ ਸੋਹਣਾ।
ਇਹ ਰਾਮ ਟੈਕਸ ਦਾ।
ਰਾਮ ਦਾ ਮੋਹਰ ਲੱਗੀ ਹੋਈ ਆ, ਦੇਖੋ।
ਆਹ ਰਾਮ ਟੈਕਸ ਦੀ ਨਿਸ਼ਾਨੀ ਹੈ।
ਹਾਂ,
ਇਹ ਓਰੀਜਨਲ ਰਾਮ ਟੈਕਸ ਹੈ, ਡੁਪਲੀਕੇਟ ਨਹੀਂ।
ਹਾਂਜੀ ਹਾਂਜੀ ਹਾਂਜੀ।
ਕਿੰਨੀ
ਨਹੀਂ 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 ਤੈ ਮਾਰੀ ਗਏ ਆ।
ਨਹੀਂ ਨਹੀਂ, ਖੁੱਲਾ ਦੁਪੱਟਾ ਹਲਕੇ ਜਦੋਂ ਪ੍ਰੈਸ ਹੋ ਗਈ ਨਾ, ਹੋਰ
ਪ੍ਰੈਸ ਕਰੀ।
ਬੰਦੇ ਦੱਸੀ
ਬਹੁਤ ਸੋਹਣਾ ਭੈਣੇ ਸਿਰੇ ਦਾ ਰੰਗ ਆ।
ਇਹਨੂੰ ਕਰ ਲਈ ਸਾਈਡ ਤੇ ਆਂਟੀ।
ਕੀ ਪ੍ਰਾਈਸ ਕੀ ਹੈ ਇਹਦਾ?
ਬੜੇ ਦਾ ਜਾਂ ਚੱਕ ਚੜ ਦੇਖੋ।
ਹਾਂਜੀ।
ਹਾਂ ਹਾਂਜੀ ਆ ਗਈਆਂ।
ਚੌਂਤੀ ਬਟਾਈ।
ਸਤਿ ਸ਼੍ਰੀ ਅਕਾਲ ਜੀ।
ਆ ਇਹਦਾ ਬੈਕ ਸਾਈਡ ਕਿਹੜੀ ਆ?
ਚੌਵੀ ਸੌ ਦਾ।
ਉਹ ਗੁਰੀ ਓਏ, ਗੁਰੀ ਓਏ, ਆ ਜੋ ਆਂਟੀ ਦੀ ਬੈਗ।
ਅੱਛਾ, ਬੈਕ ਹੀ ਆ, ਠੀਕ।
ਆ ਸਲਵਾਰ ਆ।
ਇੱਥੇ ਰੱਖ ਲਓ ਸਾਈਡ ਤੇ।
ਸਾਈਡ ਤੇ ਕਰ ਲਈ।
ਇਹ ਨਵੀਆਂ ਚੀਜ਼ਾਂ ਰਾਮ ਟੈਕਸ ਦਾ ਅੱਖਾਂ ਵਿੱਚ ਕੇ ਲੈ ਜਾਓ, ਲੂਣ ਹੀ ਆਂਦਾ ਬਸ ਇਹਦਾ, ਇਹ ਸੌਖਾ, ਬਾਕੀ ਸਾਰੇ
ਠੰਡਾ।
ਨਹੀਂ, ਮੋਟਾ ਨਹੀਂ ਹੈਗਾ ਇਹ।
ਨਹੀਂ ਨਹੀਂ,
ਠੰਡਾ ਰਹਿੰਦਾ ਕੱਪੜਾ।
ਇਹ ਲੰਕਣਾ ਵਾ ਥੋੜਾ।
ਇਹੀ ਆਉਂਦਾ ਇਹ ਲੈ ਲੈਣ ਜੀ।
ਇਹ ਸੋਹਣਾ ਲੱਗਦਾ ਜੀ।
ਮੇਰੀ ਗੱਲ ਸੁਣਿਓ, ਇਹ ਲੈ ਸੂਟ।
ਕੱਪੜਾ।
ਲੈ ਲੈ ਫਿਰ ਤੂੰ।
ਨਾ, ਮੈਂ ਥੋੜੀ ਲੈਣਾ।
ਹਾਂ ਹਾਂ ਵੀਰੇ।
ਮੈਂ ਤਾਂ ਲੈ ਲਿਆ।
ਮੇਰੀ ਗੱਲ ਸੁਣਿਓ, ਅਹ ਨਾ ਇਹਨੂੰ ਲੈਣੀ ਲੱਗਦੀ, ਸਿਲਾਈ ਘੱਟ ਹੈ।
ਛੋਟੀ ਛੋਟੀ ਆ।
ਹਾਂਜੀ।
ਇੱਕ ਹਾਈਲਾਈਟ ਕਰਿਆ।
ਵਿਆਹ ਦੇ ਕੱਪੜੇ ਸਾਡੇ ਦਿੱਤੇ ਹੋਏ ਆ।
ਹਾਂਜੀ ਹਾਂਜੀ।
ਪ੍ਰਿੰਟਡ ਦੇ।
ਭੈਣੇ ਫੜੀ ਟਰੇ ਚ ਰੱਖ ਦੇ।
ਕਿਉਂ?
ਕਿੱਧਰ ਕੋਈ ਹੈ ਤਾਂ ਹੈਗਾ ਕਲਰ ਆ, ਇਹ ਕਾ ਲਾਲ ਕਲਰ ਆ।
ਹੋਰ ਦਿਖਾ ਦੋ, ਹੋਰ ਕਲਰ ਚ ਦਿਖਾ।
ਉਹਨਾਂ ਨੇ ਬਰੀ ਲੈ ਗਏ, ਕਹਿੰਦੇ ਸਾਡਾ ਘਰ ਕੋਲ ਹੀ ਆ, ਅਮਰੀਕਾ ਵਾਲੇ ਅੱਜ ਵਿਆਹ ਹੋਇਆ।
ਉਹ ਰਾਠੂ ਕੇ ਭਗਵਾਨ ਕੇ ਰਾਠੂ ਕੇ ਆਏ, ਹਜੇ ਇੱਥੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਅਮਰੀਕਾ ਕਲਰ ਹੋਰ ਮੁੰਡੇ ਦਾ ਬਣਿਆ ਨਹੀਂ ਸੀ ਪਹਿਲਾਂ।
ਕੋਈ ਬਲੈਕ ਚ ਮਿਲ
ਮੁੰਡੇ ਦਾ ਪਹਿਲਾਂ ਬਣਿਆ ਨਹੀਂ ਸੀ।
ਕੁੜੀ ਬਹੁਤ ਸਾਊ
ਕੁੜੀ ਸਾਊ, ਅੱਛਾ।
ਸਾਡੇ ਗਾਹਕ
ਨਹੀਂ, ਇਹ ਆਪ ਵੀ ਸਾਊ, ਸਾਰਾ ਪਰਿਵਾਰ ਹੀ ਬਹੁਤ ਸਾਊ।
ਇਹਦਾ ਪਾਇਆ ਹੋਇਆ ਬਹੁਤ ਸਰਦਾਰੀ ਰਾਇਲ ਦਾ ਸੂਟ ਬਣਦਾ ਬਾਈ।
ਰਾਮ ਟੈਕਸ ਉਹ ਲੇਬਲ ਲੱਗਿਆ ਹੋਣਾ ਚਾਹੀਦਾ ਸੀਤਾ ਹੋਇਆ ਤਾਂ ਓਰੀਜਨਲ ਆ।
ਆਹ ਵਾਲਾ।
ਆਹ ਲੇਬਲ ਨਹੀਂ ਹੈਗਾ ਫਿਰ ਡੁਪਲੀਕੇਟ।
ਰਾਮ ਟੈਕਸ ਦੀ ਆ ਜ਼ਰੂਰੀ ਆ।
ਆਹ ਜ਼ਰੂਰੀ ਆ।
ਇਹ ਡੁਪਲੀਕੇਟ ਹੁੰਦਾ ਤੇ ਹੁੰਦਾ ਨਹੀਂ ਇਹ?
ਨਹੀਂ, ਆਹ ਆਹ ਕੱਪੜਾ ਤਾਂ ਲੱਗਿਆ ਹੋਊਗਾ, ਕੱਪੜਾ ਤਾਂ ਰਾਮ ਟੈਕਸ ਦਾ ਵਰਕ ਹੈ, ਉਹ ਲੇਬਲ ਨਹੀਂ ਲਾਉਂਦੇ। ਆਹ ਕੱਪੜਾ ਤਾਂ ਰਾਮ ਟੈਕਸ ਦਾ ਲਾ ਦਿੰਦੇ ਆ।
ਠੀਕ। ਇਹ ਲਾ ਦਿੰਦੇ ਆ, ਠੀਕ ਹੈ ਜੀ, ਠੀਕ ਹੈ।
duplicate ਲਾ ਦਿੰਦੇ ਆ।
ਉਹਦੇ ਤੇ ਆ ਚੱਟ ਲੱਗੀ।
ਚਿੱਟ ਲੱਗੀ ਹੋਣੀ ਚਾਹੀਦੀ ਹਰੇਕ ਰਾਮ ਟੈਕਸ ਤਾਂ ਓਰੀਜਨਲ ਆ।
ਪਤਾ ਨਹੀਂ ਮੈਨੂੰ ਤਾਂ ਕਾਹਤੋਂ ਆ ਗਈ।
ਕਿਹੜੀ ਬਹੂ?
ਮਾਮੇ ਦੀ ਨੂੰ, ਤੇ ਉਹ ਮੈਨੂੰ ਕਹਿੰਦੀ।
ਰਾਮ ਟੈਕਸ ਦਾ ਕੱਪੜੇ ਖਰਾਬ ਨਹੀਂ ਹੁੰਦਾ, ਹੰਡ ਜਾਊਗਾ।
ਮੂਹਰੇ ਇਹਨਾਂ ਦਾ ਪਿੰਡ ਵੜਦਿਆਂ ਨਹੀਂ ਅੱਗੇ ਇਹਨਾਂ ਦਾ ਵੱਡਾ ਪ੍ਰਾਹੁਣਾ ਵਿਚਾਰੇ ਦਾ ਹੋ ਗਿਆ, ਮਰ ਗਿਆ ਸਾਡੇ ਮਾਮੇ ਦਾ ਜਵਾਈ। ਹਾਂ, ਬਹੁਤ ਸਾਫ ਹੁੰਦਾ।
ਪਤਾ ਨਹੀਂ ਲਿਫਾਫੇ ਚੋਂ ਕੀ ਕੱਢੀ ਜਾਂਦੀ ਹੈ ਬਾਰੀ ਬਾਰੀ। ਬਦਾਮ ਤਾਂ ਨਹੀਂ ਖਾਂਦੀ ਕਿਤੇ ਕੱਢ ਕੇ?
ਡਾਲਰ ਕਰਦੀ ਆ, ਡਾਲਰ।
ਡਾਲਰ ਕੱਢਦੀ ਹੋਊਗੀ।
ਲਓ ਆਂਟੀ, ਮਹਿੰਦੀ ਰੰਗ ਆ ਗਿਆ।
ਇਹਦਾ ਮਿੱਠਾ ਸ਼ਹਿਦ ਆ, ਬੜਾ ਸਵਾਦ ਆਉਂਦਾ ਕੈਨੇਡਾ ਦੇ ਵਿੱਚ ਕਮਾਈ ਦਾ। ਟੱਪ ਟੱਪ ਕੇ ਘੇਰਦਾ।
ਇਹਦਾ ਖੁੰਬੀ ਨਰਕ ਦੱਸਦੀ ਆ।
ਹਾਂ, ਨਰਕ ਦੱਸਦੇ।
ਖੁੰਬੀ ਨਰਕ।
ਕਈ ਨਰਕ ਆ ਬਾਹਰ ਦਾ।
ਕਹਿੰਦਾ ਕੀ ਗੱਲ ਹੋ ਗਈ?
ਸ਼ਾਂਤੀ ਨਹੀਂ ਹੈ।
ਸ਼ਾਂਤੀ ਤਾਂ ਹੈ ਹੀ ਨਹੀਂ।
ਕਹਿੰਦਾ ਕੀ ਗੱਲ ਹੋ ਗਈ?
ਸਹੀ ਗੱਲ ਹੈ, ਸਹੀ ਕਹਿੰਦੇ ਆ।
ਲੋਕ ਤਾਂ ਭੱਜਦੇ ਆ ਤੀਹ ਤੀਹ ਲੱਖ ਲਾ ਕੇ।
ਇਹ ਸਹੀ ਕਹਿੰਦੇ ਆ। ਟੈਂਟਾਂ 'ਚ ਪਏ ਆ ਉੱਥੇ ਜਵਾਕ।
ਹਾਂ, ਆਹ ਦੇਖ ਲੈ ਸਾਰੇ।
ਬੱਚਿਆਂ ਦਾ ਬਾਹਲਾ ਔਖਾ।
ਟੈਂਟਾਂ 'ਚ ਪਏ ਆ ਲੋਕ ਉੱਥੇ ਜਵਾਕ।
ਬੱਚੇ ਕੁੜੀਆਂ।
ਆ ਇਹਦਾ ਸਿੱਧਾ ਪਾਸਾ।
ਜਿਵੇਂ ਆਪਾਂ ਵਿਆਹ ਨੂੰ ਜਾਗੋ ਨੂੰ ਪਾ ਦਿੰਦੇ ਹਾਂ।
ਕੰਮ ਮਿਲਦੇ ਨਹੀਂ ਹੈਗੇ ਜਵਾਕਾਂ ਨੂੰ।
ਮਹਿੰਦੀ ਮਹਿੰਦੀ ਕਰਦੀ ਨੇ, ਲੈ ਲਾ।
ਵੈਸੇ ਟਿੱਕੀ ਵਧੀਆ ਰਹੂਗੀ, ਛੋਲੇ ਛੋਲੇ ਪਾ ਕੇ।
ਮੈਨੂੰ ਤਾਂ ਟਿੱਕੀ ਦੀ ਬਣਾ ਦਿਓ।
ਨਹੀਂ, ਮੈਨੂੰ ਤਾਂ
ਦੋ ਟੋਸਟ, ਬਾਕੀ ਨਾ ਦੋ ਪਲੇਟਾਂ ਟਿੱਕੀਆਂ।
ਕਾਲਾ ਗਿਆ ਭੈਣੇ ਉਹ।
ਦੋ ਪਲੇਟਾਂ ਟੋਸਟਾਂ ਦੀਆਂ, ਦੋ ਟਿੱਕੀਆਂ।
ਇਹਦੀ ਚੁੰਨੀ ਤਾਂ ਦਿੱਤੀ ਨਹੀਂ।
ਦੋ ਟੋਸਟਾਂ ਦੀਆਂ, ਦੋ ਟਿੱਕੀਆਂ।
ਇਹਦੀ ਚੁੰਨੀ ਕਿੱਧਰ ਗਈ?
ਤੂੰ ਟਿੱਕੀਆਂ ਮੰਗਾ ਦੋ ਸਾਰੀਆਂ।
ਟਾਈਮ ਲੱਗ ਜੂ ਤਾਂ ਕੀ, ਅਸੀਂ ਖਾਂਦੀਆਂ ਨਹੀਂ।
ਆ ਮੈਂ ਲੈ ਲਿਆ।
ਲੈ ਹਰ ਵਿਆਹ ਦਾ ਵਾ।
ਦੇਖਣ ਤੋਂ ਬਿਨਾਂ ਹੀ।
ਦਿਖਾ ਤਾਂ ਦਵੋ।
ਬਹੁਤ ਸੋਹਣਾ ਕਹਿ ਦੇ।
ਜਿਹੜਾ ਅੱਖਾਂ ਨੂੰ ਲੱਗ ਗਿਆ ਇੱਕ ਵਾਰੀ।
ਲੈ ਬੀਬੀ, ਆ ਦੇਖ। ਕੱਪੜਾ ਉਹਦੇ ਨਾਲ ਦਾ ਹੀ ਹੈ ਜੀ ਇਹ।
ਆਹੋ, ਲੈ ਜੇ ਕਿੰਨਾ ਸੋਹਣਾ ਲੱਗਿਆ, ਰਾਣੀ ਜਰੀ ਲੈ ਲਿਆ।
ਬਹੁਤ ਸੋਹਣਾ ਸੂਟ।
ਸਾਡੇ ਕੋਲ ਤਾਂ ਪਹੁੰਚਣ ਦਿੱਤਾ ਹੀ, ਰਾਹ 'ਚ ਲੈ ਲਿਆ।
ਮੈਂ ਤਾਂ ਦੇਖਦੀ
ਅਸੀਂ ਟਿੱਕੀਆਂ 'ਚ ਰਹਿ ਗਏ।
ਕਾਲਾ ਹੀ ਹੈ ਇਹ ਵੀ।
ਆਹ ਕਿੰਨਾ ਸੋਹਣਾ ਉਹੀ ਕੱਪੜਾ।
ਦੀਦੀ ਕਹਿ ਦੇ।
ਲੈ ਹਰ
ਇਹਦੇ ਨਾਲ ਦੀ ਚੁੰਨੀ ਨਹੀਂ ਆਈ, ਇਹਦੇ ਨਾਲ ਦੀ ਚੁੰਨੀ ਨਹੀਂ
ਇਹਦਾ ਰੰਗ ਹੋਰ ਲਿਆ ਨਾਪੀ ਜੇ।
ਦੋ ਤਾਂ ਲੈ ਲੈ, ਇੱਕ ਤੁਹਾਨੂੰ ਦਿਖਾਇਆ ਸੀਗਾ।
ਮਹਿਰੂਨ ਉਹ ਜਿਹਾ ਲਿਆ, ਇਹੋ ਜਿਹਾ ਕੱਪੜਾ।
ਫੈਬਰਿਕ ਕਿਹੜਾ?
ਇਹ ਕਿਹੜੇ ਦੀ ਆ?
ਲੈ ਵੀ ਲਵਾ ਦੇ ਭੈਣ ਨੂੰ ਤਾਂ।
ਇਹਦੇ ਨਾਲ ਦੀ ਓ ਲੱਗਦੀ ਆ ਹਨਾ?
ਹਾਂ, ਇਹਦੇ ਨਾਲ ਦੀ
ਹੈਗਾ ਚੱਕ ਲੈ।
ਆਹ ਦੇ ਆਹ ਵਾ।
ਆ ਵੀ ਲਵਾ ਦੇ, ਹਾਂ।
ਬਸ ਬਸ ਸੂਟ।
ਮੈਂ ਕਹਿੰਦੀ ਬਸ ਤਿੰਨ ਲੈ ਲਈ।
ਤਿੰਨ ਲੈ ਲਏ ਤੁਸੀਂ?
ਹੋਰ ਫਿਰ ਲਹਿਦਾ ਜਿਹਾ ਲੈ ਕੋਈ।
ਹਾਂ, ਲੈ ਲੈ। ਹਾਂ, ਨਾ ਨਾ,
ਇਹ ਤਾਂ ਲੈਣਾ ਹੀ ਨਹੀਂ ਇਹੋ ਜਿਹਾ ਰੰਗ ਤਾਂ।
ਰੰਗ ਦਾ ਨਹੀਂ, ਰੰਗ ਦਾ ਬਹੁਤ ਮਿਲ ਜਾਣਗੇ ਭੈਣੇ, ਡਾਰਕ।
ਇਹ ਜਿਹੀ ਜਿਹੀ ਦਿਖਾਉਂਦੇ ਮਹਿੰਦੀ ਰੰਗੇ ਜਿਹੇ, ਇਹੋ ਜਿਹੀ ਆਈ ਜਾਂਦੇ ਕਲਰ।
ਪਤਾ ਕੀ ਗੱਲ ਆ ਰਾਜੇ, ਇਹ ਉਹੋ ਜਿਹਾ ਕੱਪੜਾ ਨਹੀਂ। ਨਾ ਨਾ ਵੇ ਭਾਈ।
ਕੱਪੜਾ ਬਹੁਤ ਸੌਫਟ ਹੈਗਾ ਨਾ।
ਤਕਲੀਫ ਨਹੀਂ ਲੈਣਾ ਇਹ।
ਨਾ ਹੈ ਤਾਂ।
ਲੜਨ ਵਾਲਾ ਕੱਪੜਾ ਨਹੀਂ।
ਲੈਣਾ ਰਾਮ ਟੈਕਸੀ ਇਹ ਜਿਹਦਾ ਕੀ ਕਰਨਾ, ਬਥੇਰੇ ਘਰੇ ਪਏ ਆ।
ਆ ਇੱਕ ਲਾਈਟ ਕਲਰ ਦਾ ਪਿਆ ਰਾਮ ਟੈਕਸ ਦਾ, ਦਿਖਾਓ ਤਾਂ। ਹਾਂ, ਜਿਵੇਂ ਲਾਈਟ, ਕਈ ਵਾਰ ਲਾਈਟ ਵੀ ਵਧੀਆ ਲੱਗਦੇ ਹੁੰਦੇ। ਹਾਂ, ਇਹ ਲਾਈਟ ਹਾਂ, ਇਹ ਸਫਿਆਨਾ ਵਾ ਰੇਸ਼ਮੀ ਦੇ ਵਿੱਚ ਪਾਇਆ ਚੰਗਾ ਲੱਗਦਾ।
ਉਹ ਜਿਹੜਾ ਇੱਥੇ ਪਿਆ ਸੀ ਸੂਟ।
ਰੰਗ ਬਹੁਤ ਸੋਹਣਾ।
ਹਾਂ, ਰੰਗ ਬਹੁਤ ਸੋਹਣਾ ਵਾ। ਆਹ ਚੁੰਨੀ ਦਿਖਾਓ ਇਹਦੀ। ਹਾਂ, ਆਹ ਚੁੰਨੀ ਪਸੰਦ ਵਾ। ਨਹੀਂ ਭਾਈ।
ਮੈਂ ਕਹਿੰਦਾ ਤਾਂ ਲੰਬਾਈ ਦੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਇਹ ਤਾਂ ਇੱਕ ਪਾਸੇ ਆਊ।
ਦੋਨਾਂ ਪਾਸੇ ਆਊ ਜੀ, ਬੇਫਿਕਰ ਹੋ, ਦੋਨਾਂ ਪਾਸੇ ਆਊ। ਕਢਾਈ ਇੱਕ ਪਾਸੇ ਆਊ।
ਕਢਾਈ ਇੱਕ ਪਾਸੇ ਆਊ।
ਪਰ ਡਿਜ਼ਾਈਨਿੰਗ ਤਾਂ ਦੋਨਾਂ ਪਾਸੇ ਆਊ ਆ।
ਫਿਰ ਹੁਣ ਮਹੀਨਾ ਨੂੰ ਪੰਦਰਾਂ ਦਿਨ ਰੌਣਕ।
ਡਿਜ਼ਾਈਨ ਤਾਂ ਪਿਛਲੇ ਪਾਸੇ ਆਈ ਜਾਣਾ, ਮੈਂ ਤਾਂ ਕੋਈ ਨਾ।
ਆਓ ਲੱਕੀ, ਲੱਕੀ ਕਲਸੀਆਂ ਵਾਲਾ ਸੂਟ ਤੂੰ ਭੇਜਿਆ ਨਹੀਂ। ਨਹੀਂ, ਇਹਦੇ
ਆ ਲਵਾਏ ਤਾਂ ਬੀਬੀ।
ਹਾਂ, ਉਹਦੇ ਨਾਲ ਇਹ ਸੋਹਣਾ। ਬਸ ਹੋ ਗਿਆ, ਤਿੰਨ ਲੈ ਲਏ ਮੈਂ।
ਮਾਸੀ ਦੇਖ ਲਓ, ਕਹਿੰਦੀ ਆ ਪੱਕਾ ਲੈ ਲੈ ਮੈਂ।
ਮੇਰੇ ਵੀ ਚਾਰ।
ਸਾਡੇ ਕੱਪੜੇ ਦੇ ਪੈਸੇ ਦਿੰਦੀ ਆ ਮਾਸੀ।
ਰੁਪਿਆ ਦਾ ਕੀ ਹੈ?
Thank you ਮਾਸੀ।
ਪੰਜ ਸੌ ਸੌ ਸੌ
ਡੇਢ ਸੌ ਦਾ ਲੋਨ ਆ, ਡੇਢ ਸੌ ਹੀ ਲੋਨ ਆ ਜੀ, ਅਸੀਂ ਉਹ ਕਿੱਥੇ ਦੇ ਦਈਏ? ਡੇਢ ਸੌ ਹੀ ਲੋਨ ਆ।
ਘਰ ਜਾ ਕੇ ਦੇਖਣਗੇ।
ਦਰਜੀ ਨੇ ਵੀ ਲੈਣੇ ਸੀ।
ਘਰ ਜਾ ਕੇ ਦੇਖਣਗੇ, ਵੀਡੀਓ ਬਣਾ ਰਹੇ ਆ। ਲੜਾਈ ਵੀ
ਘਰ ਜਾ ਕੇ ਨਹੀਂ ਪਾਉਂਦੀ ਆ ਵੀਡੀਓ।
ਉਹੀ ਤਾਂ ਕਹਿ ਰਹੇ ਆ, ਇਹ ਦੱਸਣਗੇ ਨਾ ਕਿ ਕੀ ਕਰਦੇ ਹੋ।
ਸਾਰੀ ਦੁਨੀਆ ਦੇਖੂ।
ਅੱਜ ਡੇਢ ਸੌ ਦੇ ਲੋਨ ਤੇ
ਬਹਿ ਸਾਰੇ ਦੇ ਗਈ, ਕਿਉਂ ਕਮਲ ਪਾਇਆ? ਮੈਂ ਤਾਂ ਖਨੀ ਮੇਰੇ ਪੰਜਾਹ ਮਿਲਣਗੇ ਖਨੀ ਨਹੀਂ।
ਲੋਨ
ਮੇਰੇ ਖਨੀ ਮਿਲਣਗੇ ਨਹੀਂ, ਅਰਲ ਕਰ ਲਈ ਹੋ ਜਾਣੀ ਆ।
ਦੂਜੇ ਗਾਹਕਾਂ ਦੇ ਵੀ ਅਸਰ ਜਾਂਦਾ ਜੀ। ਸਮਝਾ ਯਾਰ।
ਮੈਂ ਤਾਂ ਆਂਟੀ ਨੂੰ ਆਖਿਆ ਵੱਧ ਦੇ ਦਿਓ ਜੀ, ਵੀਡੀਓ ਬਣਦੀ ਹੈ, ਚੜਾਈ ਹੋਊਗੀ।
ਚੜਾਈ ਹੋਊਗੀ,
ਚੜਾਈ ਹੋਊਗੀ।
ਹੋ ਗਏ ਬੂਜੀ ਫਿਰ?
ਮੈਨੂੰ ਬਾਹਰੋਂ ਲੈ ਕੇ ਆਈ ਸੀ ਮੇਰੀ ਮਾਸੀ, ਮੇਰੀ ਪਮਾਲੀ ਵਾਲੀ ਮਾਸੀ ਬਾਹਰੋਂ ਆਈ ਆ, ਉਹ ਮੈਨੂੰ ਪਰਸ ਲੈ ਕੇ ਆਈ ਆ, ਇੱਕ ਭਾਬੀ ਨੂੰ, ਇੱਕ ਮੇਰੇ ਵਾਸਤੇ।
ਨਹੀਂ, ਹੁਣ ਤੁਹਾਡਾ ਸੂਟ ਦਾ ਕੰਮ ਜਮਾ ਨਿਬੜ ਗਿਆ?
ਆ ਮਾਸੀ ਨੂੰ ਲਾਈਨਿੰਗ ਲੈਣੀ ਆ ਹਜੇ।
ਹਜੇ ਹਜੇ ਰਹਿੰਦਾ ਵਾ ਸਮਾਨ?
ਹੋਰ ਮੇਰਾ ਤਾਂ ਕੋਈ ਨਹੀਂ ਸੀ ਕਿ ਮੈਨੂੰ ਤਾਂ ਇਹਨਾਂ ਨੇ ਦੋ ਸੂਟ ਲੈ ਕੇ ਦਿੱਤੇ, ਇੱਕ ਵੱਡੀ ਵੱਡੀ ਮਾਸੀ ਨੂੰ ਸੂਟ ਲੈ
ਆਏ ਹਾਏ, ਮੌਜਾਂ ਹੋ ਗਈਆਂ ਫਿਰ।
ਛੋਟੀ ਨੂੰ ਲੈ ਤਾਂ ਕਹਿੰਦੀ ਬਾਹਰੋਂ ਆਈਆਂ ਹੋਈਆਂ।
ਪਾਰਟੀ ਹੋ ਗਈ ਫਿਰ।
ਦਸ ਦਿਨ ਪਹਿਲਾਂ ਹੀ ਆਈ ਹੈ ਬਾਹਰੋਂ, ਹੁਣੇ ਲੈ ਕੇ
ਆ ਸੂਟ ਛੱਡੋ, ਖਵਾਉਣਾ।
ਦੋ ਸੂਟ ਬਣ ਗਏ।
ਖਵਾਉਣਾ ਕੀ ਆ ਉਹ ਦੱਸੋ ਹੁਣ।
ਸੂਟ ਲੈ ਲਏ।
ਖਵਾਉਣਾ ਦੱਸੋ, ਸੂਟ ਸੂਟਾਂ ਦੀ ਤਾਂ ਮੌਜ ਹੋ ਗਈ ਹੁਣ। ਲੈ।
ਮੇਰੀਆਂ ਮਾਸੀਆਂ ਨੇ।
ਅੱਛਾ, ਸਾਈਡ ਹੋ ਜਾ, ਪਿੱਛੇ ਮੋਟਰਸਾਈਕਲ ਆਉਂਦਾ, ਸਾਈਡ ਹੁਣ ਹੁਣ ਦੂਜੇ ਦੇ ਵੜ ਗਏ। ਟੇਲਰ ਹੀ ਬਹੁਤ ਆ, ਹੁਣ ਦੂਜੇ ਦੇ ਵੜ ਗਏ।
ਹੂੰ ਕੋਈ ਗੱਲ।
ਆ ਦੇਖੋ ਜੀ, ਇੱਥੇ ਸਾਰਾ ਕੁਝ ਤਿਆਰ ਹੁੰਦਾ ਵਾ, ਗੱਚਕਾਂ, ਰਿਓੜੀਆਂ। ਆ ਦੇਖੋ, ਸਾਰਾ ਕੁਝ ਤਿਆਰ ਹੋ ਰਿਹਾ ਵਾ। ਇੱਧਰ ਅੰਕਲ ਆ ਕੀ ਆ? ਆ ਕੀ ਚੀਜ਼ ਆ? ਹਾਂਜੀ।
ਬਾਲੂ ਸ਼ਾਹੀ।
ਅੱਛਾ ਜੀ, ਆ ਬਾਲੂ ਸ਼ੈਲਾ। ਦੇਖੋ, ਉਧਰ ਵੀ ਤਿਆਰ ਹੋ ਰਿਹਾ ਸਾਰਾ ਕੁਝ, ਫਿਰ ਰੈਡੀ ਹੁੰਦਾ, ਇੱਧਰ ਲੋਡ ਕਰਕੇ ਪਕਾ ਦਿੰਦੇ ਆ, ਫਿਰ ਇੱਧਰ ਇੱਧਰ ਫਿਰ ਬੇਕਰੀ ਹੋ ਜਾਂਦੀ ਆ।
ਮੈਂ ਤਾਂ ਕਰੀਮ ਲੈਣ ਆਈ, ਮੇਰੇ ਫਰੈਂਡ ਮੈਨੂੰ ਫੇਰ ਮਿਲ ਗਈ। ਮੈਂ ਇਹ ਮੈਨੂੰ ਹੋਰ ਕੁਝ ਮਰਦੀ ਹੈ, ਪਰ ਮੈਂ ਉਹੀ ਲੈਣੀ ਹੈ।
ਇਹ ਰੋਗਲਾ ਦੇਖ, ਇਹ ਟੀ ਟਰੀ ਦਾ ਫੇਸ ਵਾਸ਼।
ਇਹ ਹੋਇਆ ਨਾ।
ਇਹਦੇ ਨਾਲ ਨਾ ਇਹ ਕੱਟਣਾ ਸਕਿਨ ਟਾਈਟ ਹੋ ਗਈ।
ਕਹਿੰਦਾ ਮੇਰੀ ਟਾਈਟ ਹੀ ਆ।
ਦੂਸਰਾ ਹੱਥ ਕਰਨਾ।
ਇਹ ਨਿਆਣੀਆਂ ਹੀ ਐ ਟਾਈਟ ਵੀ।
ਗਲੋ ਕਰੂਗਾ।
ਤੂੰ ਉਹ ਹੈਗੀ ਦੱਸ।
ਉਹ ਨਹੀਂ ਹੈਗੀ, ਆਹ ਲੈ ਤੇ ਐਂਟੀ ਬਲੈਮਿਸ਼ ਰਾਤ ਨੂੰ ਲਾਉਣਾ। ਦਿਖਾਈ ਕਿਹੜੀ ਆ? ਦਿਖਾਈ ਰਾਜੇ, ਕਿਹੜੀ ਆ?
ਹਾਂਜੀ, ਰਾਏਕੋਟ ਤੋਂ ਅਸੀਂ ਆ ਗਏ ਸੀਗੇ, ਆ ਕੇ ਚਾਹ ਪਾਣੀ ਪੀ ਲਿਆ ਤੇ ਮਾਸੀ ਲਿਆਂਦੇ, ਮਾਸੀ ਨੇ ਲੈ ਕੇ ਗਈ ਚਾਰ ਸੂਟ। ਮਾਸੀ ਚਾਰ ਸੂਟ ਲਈ। ਸਾਡੀ ਮਾਸੀ ਸਾਡੀ ਮਾਸੀ ਸੋਹਣੇ ਸੋਹਣੇ ਸੂਟ ਪਾਉਂਦੀ ਆ ਤੇ ਸੂਟ ਲੈਣ ਲੱਗੀ ਦੇਖਦੀ ਨਹੀਂ ਹੈਗੀ ਵੀ ਕਿੰਨੇ ਦੇ ਕਿੰਨੇ ਦੇ ਨਹੀਂ, ਜਿਹੜਾ ਪਸੰਦ ਆਇਆ ਕਹਿੰਦੇ ਆਹੀ ਸੋਹਣਾ ਹੀ ਲੈਣਾ।
ਸਾਰੇ ਸੋਹਣੇ।
ਤੇ ਇੱਕ ਇੱਕ ਸੂਟ ਇਹਨਾਂ ਨੇ ਮੈਨੂੰ ਲੈਤਾ, ਦੋ ਸੂਟ ਮੈਨੂੰ ਲੈਤੇ, ਇੱਕ ਇਹਨੇ ਮਾਸੀ ਨੇ, ਇੱਕ ਦੂਜੀ ਮਾਸੀ ਨੂੰ ਲੈਤਾ, ਦੋ ਸੂਟ ਮੇਰੇ ਬਣ ਗਏ। ਮੂੰਗਫਲੀ ਖਾਣ ਲੱਗੇ ਆ, ਮੂੰਗਫਲੀ ਲੈ ਕੇ ਆਏ ਸੀ ਦੁਕਾਨ ਤੋਂ, ਪਰ ਵਧੀਆ ਨਹੀਂ ਹੈਗੀ ਮੂੰਗਫਲੀ, ਚੀੜੀ ਆ, ਚੀੜੇ ਨਿਕਲ ਗਈ। ਜਿਹੜੀ ਕਪੂਰਥਲੇ ਮੂੰਗਫਲੀ ਖਾਂਦੇ ਹੁੰਦੇ ਆ ਅਸੀਂ, ਉਹ ਬਹੁਤ ਟੇਸਟੀ ਹੁੰਦੀ ਆ। ਮਾਸੀ ਜੀ ਪਾਠ ਕਰਨ ਲੱਗ ਗਏ ਸੁਖਮਨੀ ਸਾਹਿਬ ਦਾ। ਇਹ ਮਾਸੀ ਜੀ ਬਹੁਤ ਪਾਠ ਕਰਦੇ ਨੇ ਸਵੇਰੇ ਉੱਠ ਕੇ, ਇਹ ਦੋ ਵਜੇ ਉੱਠ ਕੇ ਸਵੇਰੇ ਨਹਾ ਧੋ ਕੇ ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਫਿਰ ਚਾਹ ਚੁ ਪੀ ਲੈਂਦੇ ਨੇ ਤੇ ਫਿਰ ਇਹ ਸੁਖਮਨੀ ਸਾਹਿਬ ਕਰਦੇ ਨੇ, ਫਿਰ ਇਹ ਘੰਟਾ ਲਾਉਂਦੇ ਨੇ, ਫਿਰ ਪੰਜ ਪਾਠ ਜਪਜੀ ਸਾਹਿਬ ਦੇ ਕਰਦੇ ਨੇ। ਬਹੁਤ ਪਾਠ ਕਰਦੇ ਆ ਮਾਸੀ ਸਾਡੇ, ਕਥਾ ਵੀ ਸੁਣਦੇ ਨੇ, ਬਾਕੀ ਗੁਰਦੁਆਰਾ ਸਾਹਿਬ ਜਾਂਦੇ ਨੇ, ਦਾਨ ਵੀ ਕਰਦੇ ਨੇ, ਬਹੁਤ ਸੇਵਾ ਬਹੁਤ ਕਰਦੇ ਨੇ ਮਾਸੀ ਇਹ। ਇਹ ਪ੍ਰਮਾਤਮਾ ਨਾਲ ਬਹੁਤ ਜੁੜੇ ਹੋਏ ਆ।
ਹੁਣ ਮਾਸੀ ਦੇ ਆ ਕੇ ਟਾਈਮ ਨਾਲ ਹੀ ਆ ਤਾਂ ਪਾਠ ਕਰਨ ਲੱਗ ਗਏ। ਰਾਏਕੋਟੋਂ ਆਏ ਸੀ, ਆ ਕੇ ਦਮ ਨਹੀਂ ਲਿਆ, ਪਾਠ ਕਰਨ ਲੱਗ ਗਏ। ਕਹਿੰਦੇ ਮੇਰਾ ਪਾਠ ਨਾ ਖੁੰਝ ਜੇ ਕਿਤੇ। ਕਿੰਨਾ ਟਾਈਮ ਹੋ ਗਿਆ ਮਾਸੀ ਨੂੰ ਪਾਠ ਕਰਦੀ ਨੂੰ ਹੁਣ? ਮੰਮੀ ਰੋਟੀ ਖਾਣ ਲੱਗ ਗਈ, ਸਾਗ ਨਾਲ ਮੱਕੀ ਦੀ ਰੋਟੀ ਆ। ਸਾਗ ਬਣਾਇਆ ਸਵੇਰੇ ਸਵੇਰੇ, ਸਾਗ ਸਵਾਦ ਬਣਿਆ। ਹੁਣ ਮਿਰਚ ਠੀਕ ਆ?
ਬਹੁਤ ਵਧੀਆ।
ਕਿੰਨਾ ਪਾਠ ਰਹਿ ਗਿਆ ਮਾਸੀ ਦਾ ਹਜੇ?
ਦੋ ਪਾਠ ਰਹਿ ਗਏ ਬਸ।
ਦੋ ਰਹਿੰਦੇ ਆ ਹਜੇ। ਹੁਣ ਜਪਜੀ ਸਾਹਿਬ ਦੇ ਪੰਜ ਪਾਠ ਕਰਦੀ ਆ ਨਾ। ਜਵਾਕ ਟੀਵੀ ਦੇਖੀ ਜਾਂਦੇ ਨੇ, ਰੋਟੀ ਖਾਈ ਜਾਂਦੇ ਨੇ ਬੈਠੇ ਇੱਧਰ, ਤੇ ਇੱਧਰ ਰੋਟੀ ਪਕਾਈ ਜਾਂਦੀਆਂ ਨੇ ਮੱਕੀ ਦੀਆਂ। ਹਾਂਜੀ, ਇਸ ਰੋਟੀ ਖਾਣ ਲੱਗ ਗਏ ਹੁਣ। ਮਾਸੀ ਨੇ ਵੀ ਪਾਠ ਕਰ ਲਿਆ ਸੀਗਾ ਤੇ ਮਾਸੀ ਤੇ ਮੈਂ ਦੋਨੇ ਇਸ ਰੋਟੀ ਹੁਣ ਖਾਣ ਲੱਗੇ ਆ। ਮਾਸੀ ਜੀ ਵੀ ਖਾਣ ਲੱਗ ਗਏ ਤੇ ਮੰਮੀ ਨੇ ਖਾ ਕੇ ਪੈ ਗਈ।
ਕੀ ਲੱਗਦੀ ਹੈ ਕੁੱਤੇ। ਬੇਬੇ ਨੇ ਮੈਨੂੰ ਆਪਦੇ ਮੂੰਹੋਂ ਆਹੀ ਮੂੰਹੋਂ ਕਿਹਾ ਵੀ ਉਹ ਕੁੱਤੇ ਦੇ ਕੋਈ ਇਸਨੇ ਰੋੜਾ ਮਾਰਿਆ ਟੂਈ ਤੇ, ਉਹਦੇ ਏਡਾ ਡੂੰਘਾ ਜ਼ਖਮ ਹੋ ਗਿਆ। ਬੇਬੇ ਕਹਿੰਦੇ ਇਹਦੇ ਆਪਾਂ ਦਵਾਈ ਲਿਆ ਕੇ ਲਾਈਏ। ਉਹਦੇ ਹੀ ਕਿਸੇ ਨੇ ਅੱਖ ਤੇ ਇੱਥੇ ਵੀ ਮਾਰਿਆ।
ਹਾਏ ਹੁਣ
ਉਹਦੀ ਹੁਣ ਅੱਖ ਆਏ ਆ, ਵਿਚਾਰਾ ਤੁਰਿਆ ਫਿਰਦਾ।
ਇਹ ਵੱਢਦੇ ਆ ਮਗਰ ਪੈਂਦੇ ਆ ਕੋਈ ਜਾਣ ਕੇ
ਕੁੱਤੇ ਦੀ? ਉਹ ਕੁੱਤਾ ਕਿੱਥੇ ਆ?
ਹਾਂ,
ਮਾਰਦਾ ਉਹਨਾਂ ਦੇ।
ਉਹਦੇ
ਉਹ ਕੁੱਤਾ ਆਪਣੇ
ਆਹ ਦੇ ਇਹ
ਸੜਕ ਤੇ ਹੀ ਹੁੰਦਾ।
ਫਿਰਦਾ ਹੁੰਦਾ ਪੱਕਾ ਬਹੁਤ।
ਵੱਢਦੇ ਆ ਮੋਟਰਸਾਈਕਲਾਂ ਦੇ ਮਗਰ ਪੈਂਦੇ ਆ।
ਤੂੰ ਉਹ ਸਰ ਬਾਦੇ ਘੰਟੇ ਕੀ ਕਰੀ ਜਾਂਦਾ?
ਜਦੋਂ ਮਗਰ ਪੈਂਦੇ ਆ ਉਦੋਂ ਫਿਰ ਅਗਲਾ ਇਹਨਾਂ ਨੂੰ
ਮੈਂ ਖੇਲਦਾ ਹੁਣ ਤਾਂ
ਦਾਦੀ ਦਾ ਸਿਰ ਵਾਹੁਣ ਲੱਗੇ ਜਬਰਾਜ ਹੁਣ।
ਕਹਿੰਦੇ ਆ ਵੀ ਉਹ ਕਰੋ ਬਈ ਇਹਦਾ ਜਿੱਡਾ ਵੀ।
ਮੰਮੀ ਕਹਿੰਦੀ ਸਿਰ ਬਾਹ ਦੋ, ਕਹਿੰਦਾ ਕੋਮਲ ਨੂੰ ਕਹਿੰਦੀ, ਕਹਿੰਦਾ ਲੈ ਮੈਂ ਦਾਦੀ ਮੈਂ ਬੰਨਾ
ਕਹਿੰਦਾ, ਕਹਿੰਦੀ ਨਹੀਂ।
ਲੈ ਵਾਹੁਣ ਲੱਗ ਗਿਆ ਦਾਦੀ ਦਾ ਸਿਰ। ਮੁੰਡਾ ਸਾਡਾ ਚੰਗਾ ਫਿਰ ਵੀ ਸਾਊ ਆ, ਸਭ ਤੋਂ ਚੰਗਾ।
ਸਭ ਤੋਂ ਚੰਗਾ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ। Promotion, free promotion.